ਕ੍ਰਿਸਚਨ ਭਾਈਚਾਰੇ ਨਾਲ ਧੱਕਾ ਹੋ ਰਿਹਾ ਆ।
2027 ਚ ਕ੍ਰਿਸਚਨ ਭਾਈਚਾਰੇ ਦੇ ਲੋਕ ਦੁਬਾਰਾ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਗੇ ਜੀ?
ਨਾ ਜੀ ਨਾ, ਬਿਲਕੁਲ ਮੌਕਾ ਨਹੀਂ ਮਿਲਣਾ ਇਹਨਾਂ ਨੂੰ।
ਜਿਹੜੀ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਆ, ਉਹ ਕ੍ਰਿਸਚਨਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਨਜ਼ਰੀਆ ਆ, ਇਹ ਸਾਬਤ ਹੁੰਦਾ ਆ ਵੀ 4 ਸਾਲਾਂ ਦੇ ਵਿੱਚ ਨਾ ਤਾਂ ਉਹਨਾਂ ਨੇ ਕਦੀ ਵਧਾਈ ਦਿੱਤੀ ਅਤੇ ਨਾ ਹੀ ਕਦੀ ਚਰਚ ਦੇ ਵਿੱਚ ਜਾ ਕੇ ਸਾਡੇ ਪ੍ਰੀਸਟ ਨੂੰ ਵਧਾਈ ਦਿੱਤੀ, ਨਾ Punjab ਦੇ ਅੰਦਰ ਕਦੀ ਕਹਿੰਦੇ ਫਲੈਕਸ ਬੋਰਡ ਲਾ ਕੇ ਵਧਾਈ ਦਿੱਤੀ ਗਈ ਔਰ ਨਾ ਹੀ ਉਹ ਖੁਦ ਸਾਡੇ ਹੁਣ ਜਿਹੜਾ ਸਮਾਗਮ ਰੱਖਿਆ ਗਿਆ ਰਾਜ ਪੱਧਰੀ, ਨਾ ਉਹਦੇ ਵਿੱਚ ਪਹੁੰਚੇ।
ਜਿਹੜਾ ਸ਼ੈਰੀ ਕਲਸੀ ਸਾਹਿਬ ਸਟੇਜ ਤੋਂ ਹਾਲੇਲੂਇਆ ਕਹਿੰਦੇ ਨੇ, ਉਹਦਾ ਜਵਾਬ ਤੇ ਸਾਹਮਣੇ ਸਟੇਜ ਦੇ ਕੌਣ ਦੇ ਰਹੇ ਸੀਗੇ ਜੀ ਲੋਕ?
ਉਹ ਲੋਕ ਤੁਹਾਡੇ ਜਿਹੜੇ ਪਹਿਲਾਂ ਸਿਖਾ ਕੇ ਭੇਜਿਆ ਉੱਥੇ, ਆਹ ਚੱਲ ਰਹੀਆਂ ਪੋਸਟਾਂ ਵੀ ਉੱਥੇ ਜਿਹੜੇ ਇੱਕ ਮਿਨਿਸਟਰੀ ਦੇ ਲੋਕ ਸੀ ਵਲੰਟੀਅਰ, ਵੀ ਕੋਈ ਉੱਥੇ ਪੁਲਿਸ ਦਾ ਨਹੀਂ, ਉਹ ਸਿਖਾ ਕੇ ਟ੍ਰੇਨਿੰਗ ਦੇ ਕੇ ਭੇਜ ਰਹੇ ਸੀ ਵੀ ਜਦੋਂ ਉੱਤੋਂ ਆਵਾਜ਼ ਆਈ ਤਾਂ ਥੱਲੋਂ ਆਵਾਜ਼ ਇਹ ਦੇਣੀ ਹੈ।
ਸ਼ੈਰੀ ਕਲਸੀ ਸਾਹਿਬ ਇਹ ਕਹਿੰਦੇ ਸੀ ਭਾਈ ਆਵਾਜ਼ ਨਹੀਂ ਆ ਰਹੀ, ਥੋੜਾ ਉੱਚੀ ਬੋਲੋ।
ਉਹੀ ਕਹਿ ਰਿਹਾ ਵੀ ਉਹ ਸ਼ੈਰੀ ਕਲਸੀ ਸਾਹਿਬ ਹਾਲੇਲੂਇਆ ਕਹਿ ਕੇ ਨਾ ਤਾਂ ਉਹ ਕ੍ਰਿਸਚਨ ਬਣ ਗਏ, ਨਾ ਹੀ ਉਹ ਥੱਲੇ ਜਿਹੜੇ ਪੰਡਾਲ 'ਚ ਬੈਠੇ ਸੀ ਉਹ ਕ੍ਰਿਸਚਨ ਸੀਗੇ।
ਇਹ ਸੂਬਾ ਪੱਧਰੀ ਨਹੀਂ, ਇਹ ਮਨਸੂਬਾ ਪੱਧਰੀ ਪ੍ਰੋਗਰਾਮ ਬਣ ਕੇ ਰਹਿ ਗਿਆ।
ਜਿਹੜਾ Gurdaspur ਚ ਹੋਇਆ ਸੀ ਜੀ?
ਜੀ ਹਾਂ, ਜੀ ਹਾਂ, ਜੀ ਹਾਂ। ਇਹ ਸੂਬਾ ਪੱਧਰੀ ਨਹੀਂ ਹੈ, ਇਹ ਮਨਸੂਬਾ ਪੱਧਰੀ ਪ੍ਰੋਗਰਾਮ ਸੀਗਾ। ਇਹ ਸਿਰਫ ਇੱਕ ਚਰਚ ਦੇ ਨਾਲ ਰਿਲੇਟਡ ਪ੍ਰੋਗਰਾਮ ਸੀਗਾ ਔਰ ਉਹਦੇ ਵਿੱਚ ਮੈਂ ਸਮਝਦਾ ਕਿ ਕੋਈ ਵੀ ਸਾਡੇ ਜਿਹੜੇ ਮਾਣਯੋਗ ਜਿਹੜੇ ਬਹੁਤ ਵੱਡੇ ਬਿਸ਼ਪ ਸਾਹਿਬਾਨਾਂ ਨੇ ਆਉਣਾ ਸੀ, ਉਹਨਾਂ ਨੇ ਉਹ ਸ਼ਿਰਕਤ ਬਿਲਕੁਲ ਨਹੀਂ ਕੀਤੀ।
ਸਾਡੀ ਕ੍ਰਿਸਚੀਅਨ ਲੀਡਰਸ਼ਿਪ ਨੂੰ, ਸੀਨੀਅਰ ਲੀਡਰਸ਼ਿਪ ਨੂੰ ਕੋਈ ਵੀ ਸੱਦਾ ਪੱਤਰ ਨਹੀਂ ਦਿੱਤਾ ਗਿਆ।
ਅਨੇਕਾਂ ਪਾਸਟਰ ਸਾਹਿਬਾਨ, ਅਨੇਕਾਂ ਜਿਹੜੇ ਪ੍ਰਚਾਰਕ ਉਸ ਸਟੇਜ ਤੇ ਸੀਗੇ ਜੀ।
ਨਹੀਂ, ਉਹ ਗਿਣਵੇਂ ਚੁਣਵੇਂ ਸੀ ਜਿਹੜੇ ਉਹਨਾਂ ਦੀ ਪਾਰਟੀ ਦੀ ਇਸ ਟਾਈਮ ਜਿਹੜੇ ਵਾਹ ਵਾਹ ਕਰ ਰਹੇ ਆ ਜਾਂ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਚੁੱਕੇ ਆ, ਜਿਨ੍ਹਾਂ ਨੂੰ ਜਿਸ ਤੋਂ ਇਹ ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ, ਤੁਸੀਂ ਉਹ ਸਟੇਜ ਦੇ ਉੱਤੇ ਦੇਖ ਸਕਦੇ ਆ, ਤੁਹਾਨੂੰ ਮੇਨ ਲਾਈਨ ਚਰਚਾਂ ਦੇ ਜਿਹੜੇ ਪ੍ਰੀਸਟ ਨਹੀਂ ਦਿਖਾਈ ਦਿੱਤੇ, ਸਾਡੇ ਕੋਈ ਗੋਸਪਲ ਸਿੰਗਰ ਨਹੀਂ। ਸਾਡੀ ਖਾਸ ਕਰ ਜਿਹੜੀ ਕ੍ਰਿਸਚੀਅਨ ਲੀਡਰਸ਼ਿਪ ਆ Punjab ਦੇ ਵਿੱਚ, ਜਿਹੜੀ ਹਮੇਸ਼ਾ ਹੀ ਮਸੀਹ ਭਾਈਚਾਰੇ ਦਾ ਦਰਦ ਰੱਖਣ ਵਾਲੀ, ਉਹ ਲੀਡਰਸ਼ਿਪ ਕਿਸੇ ਵੀ ਸਟੇਜ ਤੇ ਦਿਖਾਈ ਨਹੀਂ ਦਿੱਤੀ ਗਈ। ਉਹੀ ਗਿਣਵੇਂ ਚੁਣਵੇਂ ਲੋਕ ਦਿਖਾਈ ਦਿੱਤੇ ਗਏ ਜਿਹੜੇ ਸਿਰਫ ਜਿਹੜੇ ਆਮ ਆਦਮੀ ਪਾਰਟੀ ਦਾ ਢੰਡੋਰਾ ਪਿੱਟਣ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦਾ ਝੰਡਾ ਚੱਕਣ ਦੇ ਵਿੱਚ ਲੱਗੀ ਹੋਈ ਆ।
ਜਿਹੜਾ ਇਹ ਸਮਾਗਮ ਆ ਇੱਕ ਮਿਨਿਸਟਰੀ ਦੇ ਨਾਲ ਰਿਲੇਟਡ ਸੀ, ਇਹਦਾ ਸਰਕਾਰ ਵੱਲੋਂ ਕੋਈ ਵੀ ਇਨਵੀਟੇਸ਼ਨ ਨਹੀਂ ਸੀ ਤੇ ਸਾਰਾ ਹੀ ਕੀ ਹੈ ਵੀ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਜਦੋਂ ਪਤਾ ਲੱਗਦਾ ਵੀ ਅੱਜ ਸਲਮਾਨ ਖਾਨ ਨੇ ਆਣਾ ਤਾਂ ਭੀੜ ਇਕੱਠੀ ਹੋ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਇਹ ਇੱਕ ਪਾਰਟਿਕੂਲਰ ਮਿਨਿਸਟਰੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਕਿਹਾ ਗਿਆ ਵੀ ਇਹਦਾ ਪ੍ਰਚਾਰਕ ਸੀਐਮ ਨਹੀਂ ਹੋਣਾ, ਇੱਕ ਪਾਸਟਰ ਹੋਏਗਾ ਤੇ ਉਹਨੂੰ ਦੇਖਣ ਦੇ ਲਈ ਆਮ ਆਦਮੀ ਪਾਰਟੀ ਦੇ ਵਰਕਰ ਤੇ ਲੋਕ ਸੁਣਨ ਦੇ ਲਈ ਉਹਨੂੰ ਪਹੁੰਚੇ, ਜਿਹਦਾ ਕਰਕੇ ਉਹ 2 ਦਿਨਾਂ 'ਚ ਇਕੱਠ ਹੋਇਆ, ਜਦ ਕਿ ChristianCommunity ਨੂੰ ਟੋਟਲੀ ਇਹਨੂੰ ਇਗਨੋਰ ਕੀਤਾ ਗਿਆ ਆ।
ਮੁੱਖ ਮੰਤਰੀ ਨਹੀਂ ਆਏ। ਦੇਖੋ, ਇਹ ਸਾਡੇ ਨਾਲ ਇੱਕ ਭੱਦਾ ਮਜ਼ਾਕ ਹੀ ਕੀਤਾ ਗਿਆ। ਇੱਕ ਸਮਾਗਮ ਰੱਖਿਆ ਹੋਵੇ ਤੇ Punjab ਦੇ ਮੁੱਖ ਮੰਤਰੀ ਉਸ ਜਗ੍ਹਾ ਤੇ ਪਹੁੰਚੇ ਹੀ ਨਾ ਹੋ, ਇਹ ਕਿਹੋ ਜਿਹਾ ਮਜ਼ਾਕ ਆ?
ਪਰ ਇਹ ਜਿਹੜਾ ਮਜ਼ਾਕ ਕੀਤਾ ਗਿਆ, ਇਹਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈਣਾ। ਨਾਲ ਹੀ ਮੈਂ ਉਹਨਾਂ ਨੂੰ ਵੀ ਕਹੂੰਗਾ ਜਿਹੜੇ ਜਾ ਕੇ ਉੱਥੇ ਆਪਣੇ ਆਪ ਤੇ ਮੋਹਰ ਲਵਾਏ, ਤੁਸੀਂ ਪ੍ਰਭੂ ਦੇ ਦਾਸ ਹੋ। ਜੇ ਤੁਸੀਂ ਅਪੋਸਟਲ ਹੋ, ਪਾਸਟਰ ਹੋ ਜਾਂ ਪ੍ਰੋਫਟ ਹੋ, ਤੁਸੀਂ ਪ੍ਰਭੂ ਦੇ ਦਾਸ ਹੋ। ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ? ਰੱਬ ਦਾ ਨਾਮ ਲਓ, ਰੱਬ ਦੀ ਸਤੁਤੀ ਕਰੋ, ਤਾਂ ਹੀ ਲੋਕ ਤੁਹਾਨੂੰ ਅੱਜ ਪਖੰਡਵਾਦ ਕਹਿੰਦੇ ਜਿਹਦੇ ਤੇ ਤੁਸੀਂ ਮੋਹਰ ਲਵਾ ਲਈ ਹੈ। ਅਸੀਂ ਪ੍ਰਭੂ ਦੇ ਨਾਂ ਨੂੰ ਪਖੰਡਵਾਦ ਨਹੀਂ ਕਹਿੰਦੇ, ਪਰ ਜੋ ਤੁਸੀਂ ਕਰ ਰਹੇ ਹੋ ਉਹ ਪਖੰਡਵਾਦ ਤੋਂ ਘੱਟ ਨਹੀਂ ਹੈਗਾ। ਇਸ ਲਈ ਪ੍ਰਭੂ ਦੇ ਨਾਂ ਦਾ ਮਜ਼ਾਕ ਨਾ ਉਡਾਓ। ਇਹ Punjab ਦੇ ਵਿੱਚ ਪ੍ਰਭੂ ਨੂੰ ਪਿਆਰ ਕਰਦੇ ਲੋਕ, ਪ੍ਰਭੂ ਦੇ ਭਾਈਚਾਰੇ ਨੂੰ ਪਿਆਰ ਕਰਦੇ ਲੋਕ ਅੱਜ ਕਿਹੜੀ ਨਿਗਾਹ ਦੇ ਨਾਲ ਤੁਹਾਡੇ ਨੂੰ ਦੇਖਦੇ ਆ, ਇਸ ਲਈ ਝਾਤ ਮਾਰਨ ਦੀ ਲੋੜ ਹੈ।
SDTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਮੇਰੇ ਨਾਲ ਈਸਾਈ ਭਾਈਚਾਰੇ ਦੇ ਆਗੂ ਸਾਹਿਬਾਨ ਮੌਜੂਦ ਨੇ। ਖਾਸ ਤੌਰ ਤੇ Punjab ਸਰਕਾਰ ਦੀ ਜੇ ਗੱਲ ਕਰ ਲਈਏ, ਬੀਤੇ ਦਿਨੀ ਸੂਬਾ ਪੱਧਰੀ ਸਮਾਗਮ ਕ੍ਰਿਸਮਸ ਨੂੰ ਲੈ ਕੇ Gurdaspur ਦੇ ਵਿੱਚ ਰੱਖਿਆ ਗਿਆ, ਪਰ ਇਹ ਜਿਹੜੇ ਵੀਰ ਨੇ ਮੇਰੇ ਨਾਲ ਖੜੇ ਨੇ, ਇਹ ਸੰਤੁਸ਼ਟ ਨਹੀਂ ਹੋਏ ਉਸ ਸੂਬਾ ਪੱਧਰੀ ਸਮਾਗਮ ਨੂੰ ਲੈ ਕੇ। ਇਹਨਾਂ ਦੇ ਮਨ ਦੇ ਵਿੱਚ ਰੋਸ ਹੈ। ਸਿੱਧੇ ਤੌਰ ਤੇ ਇਹਨਾਂ ਦਾ ਇਹ ਕਹਿਣਾ ਵੀ ਭਾਈ Punjab ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਹੈ ਉਸ ਪ੍ਰੋਗਰਾਮ ਨੂੰ ਲੈ ਕੇ। ਸੁਰਜੀਤ ਥਾਪਰ ਹੋਣੀ ਸਾਡੇ ਨਾਲ ਮੌਜੂਦ ਨੇ। ਇਹ ਭਾਈ ਸਾਹਿਬ, ਇਹ ਤੁਹਾਡਾ ਹੀ ਕਹਿਣਾ ਕਿ Punjab ਸਰਕਾਰ ਵੱਲੋਂ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਗਿਆ ਉਹ ਸੂਬਾ ਪੱਧਰੀ ਸਮਾਗਮ ਕਰਵਾ ਕੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿੰਨੀ ਵੀ ਸਾਡੀ ਅੱਜ ਲੀਡਰਸ਼ਿਪ ਇਸ ਜਗ੍ਹਾ ਤੇ ਇਕੱਠੀ ਆ, ਅੱਜ ਤੁਸੀਂ ਦੇਖ ਰਹੇ ਹੋ, ਔਰ ਅੱਜ ਅਸੀਂ ਇਸ ਗੱਲ ਤੇ ਬੜੀ ਸਾਡੀ ਜਿਹੜੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਆ, ਕਿਉਂਕਿ ਭਗਵੰਤ ਮਾਨ ਜੀ ਕਰੀਬਨ 4 ਸਾਲ ਤੋਂ ਨਾ ਤਾਂ ਉਹਨਾਂ ਨੇ ਕਦੀ ਵੀਡੀਓ ਪਾ ਕੇ ਕ੍ਰਿਸਮਸ ਦੀ ਵਧਾਈ ਦਿੱਤੀ ਅਤੇ ਨਾ ਹੀ ਚਰਚ ਦੇ ਵਿੱਚ ਜਾ ਕੇ ਉਹਨਾਂ ਨੇ ਕਦੀ ਵੀ ਸਾਡੇ ਪ੍ਰੀਸਟ ਨੂੰ ਵਧਾਈ ਦਿੱਤੀ। ਉਸ ਦੇ ਨਾਲ ਨਾਲ ਜੇ ਦੇਖੀਏ ਵੀ ਆ ਜੋ ਇੱਕ ਮਜ਼ਾਕ ਕੀਤਾ, ਇੱਕ ਕਹਿ ਸਕਦੇ ਆ ਵੀ ਉਹਨਾਂ ਨੇ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ, ਕਿਉਂਕਿ ਇੱਕ Punjab ਦਾ ਮੁੱਖ ਮੰਤਰੀ ਹੋਵੇ ਔਰ ਕਰੀਬਨ 4 ਸਾਲ ਤੋਂ ਉਹਨੇ ਮਸੀਹ ਭਾਈਚਾਰੇ ਨੂੰ ਜਿਹੜਾ ਨਜ਼ਰਅੰਦਾਜ਼ ਕੀਤਾ, ਜਿਹਦੇ ਨਾਲ ਅੱਜ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਇੱਕ ਰੋਸ ਪਾਇਆ ਜਾ ਰਿਹਾ ਆ, ਸਾਡੀ ਜਿਹੜੀ ਕ੍ਰਿਸਚੀਅਨ ਲੀਡਰਸ਼ਿਪ ਦੇ ਅੰਦਰ ਰੋਸ ਪਾਇਆ ਜਾ ਰਿਹਾ ਆ, ਕਿਉਂਕਿ ਹੁਣ ਰਾਜ ਪੱਧਰੀ ਪ੍ਰੋਗਰਾਮ ਰੱਖ ਕੇ ਵੀ ਸੀਐਮ ਸਾਹਿਬ ਨੇ ਇਹੋ ਜਿਹਾ ਭੱਦਾ ਮਜ਼ਾਕ ਕੀਤਾ ਕ੍ਰਿਸਚੀਅਨ ਭਾਈਚਾਰੇ ਨਾਲ, ਔਰ ਜਿਸ ਨੂੰ ਲੈ ਕੇ ਅੱਜ ਕ੍ਰਿਸਚੀਅਨ ਭਾਈਚਾਰੇ ਦੇ ਅੰਦਰ ਜਿਹੜਾ ਰੋਸ ਆ, ਔਰ ਕ੍ਰਿਸਚੀਅਨ ਭਾਈਚਾਰਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ ਹੁਣ ਕੁਝ ਆਪਣੀਆਂ ਅਸੀਂ ਨੀਤੀਆਂ ਨੂੰ ਲੈ ਕੇ ਇਹ ਅਸੀਂ ਜਿਹੜੀ ਲੀਡਰਸ਼ਿਪ ਇੱਕ ਮੰਚ ਤੇ ਇਕੱਠੀ ਹੋਏਗੀ, ਜਿਹਦੇ ਵਿੱਚ ਅਸੀਂ ਕੁਝ ਡਿਸੀਜਨ ਲਵਾਂਗੇ। ਔਰ ਸਾਡੇ ਵਿੱਚ ਅੱਜ ਮੇਨ ਲੀਡਰਸ਼ਿਪ ਦੇ ਆਗੂ ਸਾਡੇ ਵਿੱਚ ਜਿਹੜੇ ਹਮੇਸ਼ਾ ਹੀ ਮਸੀਹ ਸਮਾਜ ਦਾ ਦਰਦ ਰੱਖਦੇ, ਉਹ ਇਸ ਜਗ੍ਹਾ ਤੇ ਇਕੱਠੇ ਹੋਏ ਆ। ਔਰ ਮੈਂ ਕਹਿਣਾ ਚਾਹੁੰਦਾ ਆ ਇਸ ਤੁਹਾਡੇ ਚੈਨਲ ਦੇ ਰਾਹੀਂ ਵੀ ਭਗਵੰਤ ਮਾਨ ਜੀ ਨੂੰ ਇਹਦਾ ਖਮਿਆਜਾ 2027 ਦੇ ਵਿੱਚ ਭੁਗਤਣਾ ਪਏਗਾ, ਕਿਉਂਕਿ ਭਗਵੰਤ ਮਾਨ ਜੀ ਨੇ ਲੰਬੇ ਸਮੇਂ ਤੋਂ Punjab ਦੇ ਅੰਦਰ ਆਏ ਦਿਨ ਮਸੀਹ ਭਾਈਚਾਰੇ ਦੇ ਲੋਕਾਂ ਦੇ ਜਿਹੜੇ ਸਮਾਗਮ ਆ, ਉਹਨਾਂ ਦੇ ਅੰਦਰ ਆਏ ਦਿਨ ਵਿਘਨ ਪਾਏ ਜਾਂਦੇ ਆ।
ਪਿਛਲੇ 4 ਸਾਲ ਤੋਂ ਤੁਸੀਂ ਇਹ ਕਹਿ ਰਹੇ ਸੀ ਵੀ ਭਾਈ ਕ੍ਰਿਸਮਸ ਨੂੰ ਲੈ ਕੇ ਕੋਈ ਸੂਬਾ ਪੱਧਰੀ ਸਮਾਗਮ ਨਹੀਂ ਹੋਇਆ। ਜੇ ਹੁਣ ਸਰਕਾਰ ਨੇ ਸੂਬਾ ਪੱਧਰੀ ਸਮਾਗਮ ਕਰਵਾ ਦਿੱਤਾ ਹੈ, ਫਿਰ ਵੀ ਤੁਸੀਂ ਸੰਤੁਸ਼ਟ ਨਹੀਂ ਹੈਗੇ ਜੀ?
ਨਹੀਂ, ਦੇਖੋ, ਇੱਕ ਸੂਬਾ ਪੱਧਰੀ ਜੇ ਸਮਾਗਮ ਰੱਖਿਆ ਜਾਂਦਾ,
ਪਿਛਲੇ 4 ਸਾਲਾਂ 'ਚ ਹੋਇਆ ਕੋਈ ਸੂਬਾ ਪੱਧਰੀ ਸਮਾਗਮ?
4 ਸਾਲਾਂ ਦੇ ਵਿੱਚ ਕੋਈ ਸੂਬਾ ਪੱਧਰੀ ਸਮਾਗਮ ਨਹੀਂ ਕੀਤਾ ਗਿਆ। ਰਾਜ
ਹੁਣ ਹੋ ਗਿਆ, ਫਿਰ ਵੀ ਤੁਸੀਂ ਸੰਤੁਸ਼ਟ ਕਿਉਂ ਨਹੀਂ ਹੈਗੇ?
ਸੰਤੁਸ਼ਟ ਦਾ ਮਤਲਬ ਇਹ ਆ, ਦੇਖੋ, ਇੱਕ ਜਿਹੜਾ ਇਹਦੇ ਵਿੱਚ ਕਹਿਣਾ ਲਾਪਰਵਾਹੀਆਂ ਵਰਤੀਆਂ ਗਈਆਂ, ਮੈਂ ਪ੍ਰੈਸ ਦੇ ਰਾਹੀਂ ਵੀ ਦੱਸਿਆ ਜਿਹੜੀਆਂ ਲਾਪਰਵਾਹੀਆਂ, ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਗਿਆ, ਕੋਈ ਕਿਸੇ ਵੀ ਸਾਡੀ ਕ੍ਰਿਸਚੀਅਨ ਲੀਡਰਸ਼ਿਪ ਨੂੰ, ਸੀਨੀਅਰ ਲੀਡਰਸ਼ਿਪ ਨੂੰ ਕੋਈ ਵੀ ਸੱਦਾ ਪੱਤਰ ਨਹੀਂ ਦਿੱਤਾ ਗਿਆ।
ਅਨੇਕਾਂ ਪਾਸਟਰ ਸਾਹਿਬਾਨ, ਅਨੇਕਾਂ ਜਿਹੜੇ ਪ੍ਰਚਾਰਕ ਉਸ ਸਟੇਜ ਤੇ ਸੀਗੇ ਜੀ।
ਨਹੀਂ, ਉਹ ਗਿਣਵੇਂ ਚੁਣਵੇਂ ਸੀ ਜਿਹੜੇ ਉਹਨਾਂ ਦੀ ਪਾਰਟੀ ਦੀ ਇਸ ਟਾਈਮ ਜਿਹੜੇ ਵਾਹ ਵਾਹ ਕਰ ਰਹੇ ਆ ਜਾਂ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਚੁੱਕੇ ਆ, ਜਿਨ੍ਹਾਂ ਨੂੰ ਜਿਸ ਤੋਂ ਇਹ ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ, ਤੁਸੀਂ ਉਹ ਸਟੇਜ ਦੇ ਉੱਤੇ ਦੇਖ ਸਕਦੇ ਆ, ਤੁਹਾਨੂੰ ਮੇਨਲੈਂਡ ਚਰਚਾਂ ਦੇ ਜਿਹੜੇ ਪ੍ਰੀਸਟ ਨਹੀਂ ਦਿਖਾਈ ਦਿੱਤੇ, ਸਾਡੇ ਕੋਈ ਗੋਸਪਲ ਸਿੰਗਰ ਨਹੀਂ, ਸਾਡੀ ਖਾਸ ਕਰ ਜਿਹੜੀ ਕ੍ਰਿਸਚੀਅਨ ਲੀਡਰਸ਼ਿਪ ਆ Punjab ਦੇ ਵਿੱਚ, ਜਿਹੜੀ ਹਮੇਸ਼ਾ ਹੀ ਮਸੀਹ ਭਾਈਚਾਰੇ ਦਾ ਦਰਦ ਰੱਖਣ ਵਾਲੀ, ਉਹ ਲੀਡਰਸ਼ਿਪ ਕਿਸੇ ਵੀ ਸਟੇਜ ਤੇ ਦਿਖਾਈ ਨਹੀਂ ਦਿੱਤੀ ਗਈ। ਉਹੀ ਗਿਣਵੇਂ ਚੁਣਵੇਂ ਲੋਕ ਦਿਖਾਈ ਦਿੱਤੇ ਗਏ ਜਿਹੜੇ ਸਿਰਫ ਜਿਹੜੇ ਆਮ ਆਦਮੀ ਪਾਰਟੀ ਦਾ ਢੰਡੋਰਾ ਪਿੱਟਣ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦਾ ਝੰਡਾ ਚੱਕਣ ਦੇ ਵਿੱਚ ਲੱਗੀ ਹੋਈ ਆ। ਲੇਕਿਨ ਜਿਸ ਨੂੰ ਲੈ ਕੇ ਸਾਡੇ ਹੋਰ ਵੀ ਸਾਡੇ ਜਿਹੜੇ ਲੀਡਰ ਸਾਹਿਬਾਨ ਆ, ਉਹ ਵੀ ਆਪਣੇ ਵਿਚਾਰ ਰੱਖਣਗੇ।
ਅੱਛਾ, ਜਿਹੜੇ ਧਰਮ ਦੇ ਪ੍ਰਚਾਰਕ ਹੁੰਦੇ ਨੇ, ਉਹਨਾਂ ਦਾ ਕੰਮ ਤਾਂ ਹੁੰਦਾ ਧਰਮ ਦਾ ਪ੍ਰਚਾਰ ਕਰਨਾ, ਕਿਸੇ ਇੱਕ ਪਾਰਟੀ ਦਾ ਝੰਡਾ ਕਿਉਂ ਚੱਕ ਲੈਣਗੇ ਜੀ ਉਹ?
ਦੇਖੋ ਜੀ, ਇਹ ਜਿਹੜਾ ਸਮਾਗਮ ਕੀਤਾ ਗਿਆ, ਤੁਸੀਂ ਸੋਚੋ ਕਿੰਨੀਆਂ ਲਾਪਰਵਾਹੀਆਂ ਵਰਤੀਆਂ ਗਈਆਂ। ਕੋਈ ਦੱਸੋ, 2 ਦਿਨ ਦੇ ਵਿੱਚ ਰਾਜ ਪੱਧਰੀ ਪ੍ਰੋਗਰਾਮ 2 ਦਿਨ ਦੇ ਆਰਗੇਨਾਈਜ਼ ਕਰਨਾ ਕਿੰਨੀ ਮਾੜੀ ਗੱਲ ਆ ਇਹ। ਇੱਕ ਇਹ ਲਾਪਰਵਾਹੀਆਂ ਨਹੀਂ, ਇਹ ਦੱਸੋ Punjab ਸਰਕਾਰ ਦੀ ਬਹੁਤ ਵੱਡੀ ਲਾਪਰਵਾਹੀ ਵਰਤੀ ਗਈ।
ਤੁਹਾਨੂੰ ਸੱਦਿਆ ਨਹੀਂ ਗਿਆ, ਉਸ ਸਟੇਜ ਤੇ ਨਹੀਂ ਬਿਠਾਇਆ ਗਿਆ ਤੁਹਾਨੂੰ?
ਦੇਖੋ, ਸੱਦਣ ਦੀ ਗੱਲ ਨਹੀਂ, ਸਾਡੀ ਜਿਹੜੀ Punjab ਦੀ ਕ੍ਰਿਸਚੀਅਨ ਲੀਡਰਸ਼ਿਪ ਆ, ਸੀਨੀਅਰ ਲੀਡਰਸ਼ਿਪ ਆ, ਜਾਂ ਸਾਡੇ ਜਿਹੜੇ ਨੁਮਾਇੰਦੇ ਨੇ, ਜਿਹੜੇ ਸਾਡੇ ਧਾਰਮਿਕ ਨੁਮਾਇੰਦੇ ਨੇ, ਸਾਡੀਆਂ ਕਹਿਣ ਦਾ ਭਾਵ ਹਜ਼ਾਰਾਂ ਹੀ ਜਿਹੜੀਆਂ ਐਸੋਸੀਏਸ਼ਨਾਂ ਨੇ, ਹਰ ਜ਼ਿਲ੍ਹੇ ਦੇ ਵਿੱਚ ਸਾਡੀਆਂ ਐਸੋਸੀਏਸ਼ਨਾਂ ਬਣੀਆਂ ਆ, ਜਿਹੜੀਆਂ ਉਹਨਾਂ ਐਸੋਸੀਏਸ਼ਨਾਂ ਦੇ ਵਿੱਚੋਂ ਪਾਸਟਰਾਂ ਨੂੰ, ਜਿਹੜੇ ਮੇਨ ਅਹੁਦੇਦਾਰਾਂ ਨੂੰ ਨਹੀਂ, ਧਾਰਮਿਕ ਲੀਡਰਸ਼ਿਪ ਨੂੰ ਨਹੀਂ ਬੁਲਾਇਆ ਗਿਆ। ਤੁਸੀਂ ਇਹ ਸੋਚੋ, ਇਹ ਚਿੰਤਾ ਦਾ ਵਿਸ਼ਾ ਨਹੀਂ? ਇਹਦਾ ਮਤਲਬ ਆਮ ਆਦਮੀ ਪਾਰਟੀ ਸਿਰਫ ਹੁਣ ਜਦੋਂ ਉਹਨਾਂ ਦੇ ਆਖਰੀ ਦਿਨਾਂ ਦੇ ਵਿੱਚ ਸਰਕਾਰ ਜਿਹੜੀ ਹੁਣ ਕੀ ਕਰ ਰਹੀ ਆ, ਇਹੋ ਜਿਹਾ ਸਮਾਗਮ ਕਰਕੇ ਇਹੋ ਜਿਹਾ ਲੋਕਾਂ ਨੂੰ ਕ੍ਰਿਸਚੀਅਨ ਵੋਟ ਨੂੰ ਜਿਹੜਾ ਲੈਣ ਦੇ ਲਈ ਹੁਣ ਇਹੋ ਜਿਹਾ ਲੋਲੀਪੌਪ ਦੇ ਰਹੀ ਆ। ਤੁਸੀਂ ਦੱਸੋ, ਰਾਜ ਪੱਧਰੀ ਪ੍ਰੋਗਰਾਮ ਹੋਵੇ ਤੇ ਸਰਕਾਰ ਵੱਲੋਂ ਕੋਈ ਪੈਕੇਜ ਨਾ ਦਿੱਤਾ ਜਾਵੇ ਉਸ ਕਮਿਊਨਿਟੀ ਨੂੰ, ਜਿਹੜੀ ਬੜੀ ਹੀ ਸਮਾਜ ਦੇ ਵਿੱਚ ਭਲਾਈ ਦੇ ਕੰਮਾਂ ਦੇ ਲਈ ਹਮੇਸ਼ਾ ਹੀ ਕਹਿਣ ਦਾ ਭਾਵ ਲੋਕ ਸੇਵਾ ਦੇ ਵਿੱਚ ਜਿਹੜੀ ਕੌਮ ਹਰ ਦਿਨ ਲੱਗੀ ਰਹਿੰਦੀ ਆ, ਉਹਨੂੰ ਕੋਈ ਪੈਕੇਜ ਨਹੀਂ ਦਿੱਤਾ ਗਿਆ। ਸਰਕਾਰ ਸਾਡਾ ਇੱਕ ਮਸੀਹ ਵੈਲਫੇਅਰ ਬੋਰਡ ਬਣਾਇਆ ਗਿਆ ਆ, ਉਹਨੂੰ ਇੱਕ ਫੁੱਟੀ ਕੌੜੀ ਨਹੀਂ ਦਿੱਤੀ। ਕਹਿ ਸਕਦੇ ਜਿਹੜਾ ਮਸੀਹ ਵੈਲਫੇਅਰ ਬੋਰਡ ਆ, ਕਰੀਬਨ ਉਹਨੂੰ ਘੱਟੋ ਘੱਟ 500 ਕਰੋੜ ਦਾ ਘੱਟੋ ਪੈਕੇਜ ਤਾਂ ਦਿੰਦੇ। ਸਿਰਫ ਉਦਾਂ ਹੀ ਲਾਰੇ ਲੱਪੇ, ਜਿੱਦਾਂ ਚੀਮਾ ਸਾਹਿਬ ਨੇ ਸਾਨਾ 2022 ਦੇ ਵਿੱਚ ਲਾਏ ਸੀ, ਔਰ ਸਾਡੇ ਪ੍ਰਧਾਨ ਜੀ ਐਲਬਰਟ ਦੂਆ ਜੀ ਉਹਨਾਂ ਦੀ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਦਾਂ ਉਹਨਾਂ ਨੇ ਸਾਨਾ ਝੂਠੇ ਵਾਅਦੇ ਕੀਤੇ ਸੀ।
ਤੇ ਮੁੱਖ ਮੰਤਰੀ ਸਾਹਿਬ ਤਾਂ ਆਏ ਹੋਣਗੇ ਜੀ ਉਸ ਸੂਬਾ ਪੱਧਰੀ ਸਮਾਗਮ 'ਚ?
ਮੁੱਖ ਮੰਤਰੀ ਨਹੀਂ ਆਏ। ਦੇਖੋ, ਇਹ ਸਾਡੇ ਨਾਲ ਇੱਕ ਭੱਦਾ ਮਜ਼ਾਕ ਹੀ ਕੀਤਾ ਗਿਆ। ਇੱਕ ਸਮਾਗਮ ਰੱਖਿਆ ਹੋਵੇ ਤੇ Punjab ਦੇ ਮੁੱਖ ਮੰਤਰੀ ਉਸ ਜਗ੍ਹਾ ਤੇ ਪਹੁੰਚੇ ਹੀ ਨਾ ਹੋਣ, ਇਹ ਕਿਹੋ ਜਿਹਾ ਮਜ਼ਾਕ ਆ?
ਜੀ, ਹੁਣ ਸਮੁੱਚੀ ਲੀਡਰਸ਼ਿਪ ਨੂੰ ਨਹੀਂ ਜਾਂ ਕ੍ਰਿਸਚਨ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੂੰ ਨਹੀਂ ਉੱਥੇ ਬੁਲਾਇਆ ਗਿਆ, ਫਿਰ ਉਹ ਸਾਹਮਣੇ ਸਟੇਜਾਂ ਦੇ ਸਾਹਮਣੇ ਜਿਹੜੇ ਲੋਕ ਬੈਠੇ ਸੀ ਉਹ ਕੌਣ ਸੀਗੇ ਜੀ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਉਹੀ ਉਹਨਾਂ ਲੋਕ ਆ ਜਿਹੜੇ ਲੋਕ ਆਮ ਆਦਮੀ ਪਾਰਟੀ ਦਾ ਝੰਡਾ ਚੁੱਕ ਚੁੱਕੇ ਆ। ਕਹਿ
ਮਤਲਬ ਉਹਨਾਂ ਨੇ ਜਿਹੜਾ ਕ੍ਰਿਸਮਸ ਦੇ ਨਾਂ ਤੇ ਆਪਣੇ ਪਾਰਟੀ ਦਾ ਪ੍ਰੋਗਰਾਮ ਕਰਵਾ ਲਿਆ ਜੀ?
ਬਸ ਆਪਣੀ ਪਾਰਟੀ ਦਾ ਪ੍ਰੋਗਰਾਮ ਕਰਾਇਆ ਆ ਤੇ ਸਿਰਫ ਮਸੀਹ ਭਾਈਚਾਰੇ ਦੀ ਇਹ ਕਹਿੰਦੇ ਭਾਵ ਆੜ ਲੈ ਕੇ ਉਹ ਵੋਟਾਂ ਨੂੰ ਹਨਾ ਲੈਣ ਦੇ ਲਈ ਲੋਕਾਂ ਵਿੱਚ ਹਮਦਰਦੀ ਜਤਾਉਣ ਦੀ ਇੱਕ ਕੋਸ਼ਿਸ਼ ਕਰ ਰਹੇ ਆ ਵੀ ਜਿਹੜਾ ਰਾਜ ਪੱਧਰੀ ਜਿਹੜਾ ਸਮਾਗਮ ਕੀਤਾ ਗਿਆ ਲੰਬੇ ਸਮੇਂ ਤੋਂ, ਜਿਹੜੇ ਉਹਨਾਂ ਦੇ ਉੱਥੇ ਸਟੇਜਾਂ ਦੇ ਉੱਤੇ ਜਿਹੜੇ ਉਹਨਾਂ ਦੇ ਕਹਿ ਸਕਦੇ ਪ੍ਰਚਾਰਕ ਉਹ ਕਹਿ ਰਹੇ ਸੀ ਆ ਬਹੁਤ ਵੱਡੀ ਦੇਣ ਆ ਆਮ ਆਦਮੀ ਪਾਰਟੀ ਦੀ, ਬਹੁਤ ਵੱਡੀ ਦੇਣ ਆ, ਲੰਬੇ ਸਮੇਂ ਤੋਂ ਬਾਅਦ ਇਹ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਰੱਖਿਆ ਗਿਆ। ਦੇਖੋ ਜੀ, ਮੈਂ ਗੱਲ ਕਰ ਰਿਹਾ ਆ ਵੀ Punjab ਦਾ ਮੁੱਖ ਮੰਤਰੀ ਜੇ ਉਹ ਨੌਟੰਕੀਬਾਜ਼ੀ ਉਹ ਅਜੇ ਵੀ ਨਹੀਂ ਕਰਨੋਂ ਹਟਦਾ। ਦੇਖੋ, ਇੱਕ Punjab ਦਾ ਮੁੱਖ ਮੰਤਰੀ ਹੋਵੇ, ਇਹ ਨੌਟੰਕੀਬਾਜ਼ੀ ਨਹੀਂ? ਇੱਕ ਰਾਜ ਪੱਧਰੀ ਪ੍ਰੋਗਰਾਮ ਹੋਵੇ ਔਰ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਸਮਾਗਮ ਰੱਖਿਆ ਹੋਵੇ ਤੇ ਭਗਵੰਤ ਮਾਨ ਜੀ ਉੱਥੇ ਪਹੁੰਚੇ ਹੀ ਨਹੀਂ। ਇਹ ਨੌਟੰਕੀਬਾਜ਼ੀ ਨਹੀਂ? ਇੱਕ ਮਜ਼ਾਕ ਨਹੀਂ, ਭੱਦਾ ਮਜ਼ਾਕ ਨਹੀਂ?
ਇਹ ਕਿਹਨਾਂ ਨਾਲ ਮਜ਼ਾਕ ਹੋ ਰਿਹਾ ਜੀ?
ਇਹ ਕ੍ਰਿਸਚੀਅਨ ਭਾਈਚਾਰੇ ਨਾਲ ਮਜ਼ਾਕ ਕੀਤਾ ਜਾ ਰਿਹਾ ਔਰ ਸਾਡੇ ਕੁਝ ਜਿਹੜੇ ਲੋਕ ਆ ਉਹ ਐਵੇਂ ਵਾਹ ਵਾਹ ਕੰਡ ਹੈ, ਵਾਹ ਵਾਹ ਕਰਨ ਕਿਸ ਗੱਲ ਦੀ ਡਏ ਆ, ਇਹੀ ਨਹੀਂ ਪਤਾ ਲੱਗ ਰਿਹਾ ਕੀ ਉਹ ਸਮਾਜ ਨੂੰ ਦੇ ਕੇ ਗਏ। ਸਮਾਜ ਨੂੰ ਦੇਖ ਕੇ ਕਹਿੰਦੇ ਜੀ ਸਾਰੀ ਧਰਤੀ ਪ੍ਰਭੂ ਯਿਸੂ ਮਸੀਹ ਦੀ ਆ। ਫਿਰ ਕੁਝ ਚੌਂਕਾਂ ਦੀ ਡਿਮਾਂਡ ਕੀਤੀ ਗਈ, ਜਦ ਕਿ ਡਿਮਾਂਡ ਤਾਂ ਉਹ ਕਰਨੀ ਚਾਹੀਦੀ ਸੀ ਵੀ ਜਿਹੜੀਆਂ ਡਿਮਾਂਡ ਜਿਹੜੀਆਂ ਮਸੀਹ ਭਾਈਚਾਰੇ ਦੇ ਭਲਾਈ ਦੇ ਲਈ ਹੋਣ, ਤੇ ਉਹ ਗੱਲਾਂ ਦਾ ਕੀਤਾ ਗਿਆ ਸਿਰਫ ਇੱਕ ਜਿੱਦਾਂ ਸਾਨੂੰ 2022 ਦੇ ਵਿੱਚ ਝੂਠਾ ਇੱਕ ਲਾਰਾ ਲਾਇਆ ਸੀ, ਉਸੇ ਤਰ੍ਹਾਂ ਹੁਣ ਉਹ ਲਾਰਾ ਲਾ ਰਹੇ ਆ, ਸਿਰਫ ਆਪਣਾ ਪੱਲਾ ਛਡਾ ਰਹੇ ਆ ਵੀ 4 ਸਾਲ ਸਾਡੇ ਹੋ ਚੁੱਕੇ ਆ, ਆਖਰੀ ਦਿਨਾਂ ਦੇ ਵਿੱਚ ਰਹਿ ਗਏ ਆ, ਕਿਸੇ ਨਾ ਕਿਸੇ ਤਰ੍ਹਾਂ ਮਸੀਹ ਭਾਈਚਾਰੇ ਦੀ ਹਮਦਰਦੀ ਲਈਏ। ਪਰ ਲੇਕਿਨ ਜਿਹੜੀ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਆ, ਉਹ ਕ੍ਰਿਸਚਨਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਨਜ਼ਰੀਆ ਆ, ਇਹ ਸਾਬਤ ਹੁੰਦਾ ਆ ਵੀ 4 ਸਾਲਾਂ ਦੇ ਵਿੱਚ ਨਾ ਤਾਂ ਉਹਨਾਂ ਨੇ ਕਦੀ ਵਧਾਈ ਦਿੱਤੀ ਅਤੇ ਨਾ ਹੀ ਕਦੀ ਚਰਚ ਦੇ ਵਿੱਚ ਜਾ ਕੇ ਸਾਡੇ ਪ੍ਰੀਸਟ ਨੂੰ ਵਧਾਈ ਦਿੱਤੀ, ਨਾ Punjab ਦੇ ਅੰਦਰ ਕਦੀ ਕਹਿੰਦੇ ਫਲੈਕਸ ਬੋਰਡ ਲਾ ਕੇ ਵਧਾਈ ਦਿੱਤੀ ਗਈ ਔਰ ਨਾ ਹੀ ਉਹ ਖੁਦ ਸਾਡੇ ਹੁਣ ਜਿਹੜਾ ਸਮਾਗਮ ਰੱਖਿਆ ਗਿਆ ਰਾਜ ਪੱਧਰੀ, ਨਾ ਉਹਦੇ ਵਿੱਚ ਪਹੁੰਚੇ।
ਸੋਸ਼ਲ ਮੀਡੀਆ ਤੇ ਤਾਂ ਪੋਸਟ ਪਾਈ ਹੋਊਗੀ ਜੀ ਉਹਨਾਂ ਨੇ।
ਦੇਖੋ ਜੀ, ਇਦਾਂ ਪੋਸਟ ਪਾਉਣ ਨੂੰ ਕਿ ਉਹਦਾ ਸਰਕਾਰੀ ਐਪ ਕਹਿੰਦਾ ਭਾਵ ਜਿਹੜਾ ਫੇਸਬੁੱਕ ਪੇਜ ਆ, ਉਹਦੇ ਵਿੱਚ ਤਾਂ ਸਾਰਿਆਂ ਨੂੰ ਵਧਾਈ ਦੇਣੀ ਹੁੰਦੀ, ਪਰ ਇੱਕ ਉਹਨਾਂ ਨੂੰ ਚੁੱਪੀ ਕਿਉਂ ਨਹੀਂ ਤੋੜ ਰਿਹਾ? ਕਿਸ ਗੱਲ ਦੀ ਉਹ ਚੁੱਪੀ ਨਹੀਂ ਤੋੜ ਰਿਹਾ? ਇਹ ਸਾਡੇ ਲਈ ਇੱਕ ਮਸੀਹ ਭਾਈ ਲਈ ਚਿੰਤਾ ਦਾ ਵਿਸ਼ਾ ਆ, ਕਿਉਂਕਿ ਆਏ ਦਿਨ Punjab ਦੇ ਵਿੱਚ ਮਸੀਹ ਭਾਈਚਾਰੇ ਉੱਤੇ ਹਮਲੇ ਹੋ ਰਹੇ ਆ, ਮਸੀਹ ਭਾਈਚਾਰੇ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ।
ਇਹ ਘੱਟ ਗਿਣਤੀਆਂ ਨਾਲ ਧੱਕਾ ਹੋ ਰਿਹਾ ਜੀ?
ਇਹ ਘੱਟ ਗਿਣਤੀਆਂ ਦੇ ਵਿੱਚੋਂ ਖਾਸ ਕਰ ਕ੍ਰਿਸਚੀਅਨ ਭਾਈਚਾਰੇ ਨਾਲ ਧੱਕਾ ਹੋ ਰਿਹਾ ਆ। ਜੇ ਅਸੀਂ ਘੱਟ ਗਿਣਤੀਆਂ ਦੀ ਗੱਲ ਕਰੀਏ, Punjab ਦੇ ਵਿੱਚ ਜਿਹੜੀ ਮਾਈਨੋਰਿਟੀ ਦੇ ਵਿੱਚ ਸਾਡਾ ਜਿਹੜਾ ਕ੍ਰਿਸਚੀਅਨ ਭਾਈਚਾਰਾ ਆ, ਉਹਦੇ ਨਾਲ ਧੱਕਾ ਹੋ ਰਿਹਾ ਆ।
ਲੇਕਿਨ ਉਹ ਕਿਸੇ ਵਿਸ਼ੇਸ਼ ਧਰਮਾਂ ਨੂੰ ਹੀ ਪਹਿਲ ਦੇ ਰਹੇ ਆ। ਜੇ ਉਹਨਾਂ ਦੇ ਰਵੱਈਏ ਤੋਂ ਇਸ ਤਰ੍ਹਾਂ ਲੱਗ ਰਿਹਾ ਆ ਵੀ ਉਹ ਕਿਸੇ ਵਿਸ਼ੇਸ਼ ਧਰਮਾਂ ਨੂੰ ਹੀ ਪਹਿਲ ਦੇ ਰਹੇ ਆ। ਕ੍ਰਿਸਚਨ ਭਾਈਚਾਰੇ ਨੂੰ ਤਾਂ 4 ਸਾਲਾਂ ਤੋਂ ਨਜ਼ਰਅੰਦਾਜ਼ ਕੀਤਾ ਆ ਤੇ ਕਰ ਵੀ ਰਹੇ ਆ, ਕਿਉਂਕਿ ਇਹਦਾ ਖਮਿਆਜਾ 2027 ਦੇ ਵਿੱਚ ਭਗਵੰਤ ਮਾਨ ਜੀ ਨੂੰ ਭੁਗਤਣਾ ਪਏਗਾ।
ਅੱਛਾ ਜੀ, 4 ਸਾਲ ਤੱਕ ਕ੍ਰਿਸਚਨ ਭਾਈਚਾਰੇ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਕੀ ਹੁਣ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜਾ ਸੂਬਾ ਪੱਧਰੀ ਸਮਾਗਮ ਕਿਉਂ ਕਰਵਾਇਆ ਗਿਆ? ਕੀ ਵੋਟਾਂ ਲੈਣ ਲਈ ਕੰਮ ਕੀਤਾ ਗਿਆ ਜੀ ਇਹ?
ਇਹ ਸਿਰਫ ਵੋਟਾਂ ਲੈਣ ਦੇ ਲਈ ਇਹ ਜਿਹੜਾ ਸਮਾਗਮ 2 ਦਿਨ ਦੇ ਅੰਦਰ ਆਰਗੇਨਾਈਜ਼ ਕਰਨਾ ਪ੍ਰੋਗਰਾਮ, ਉਹਨਾਂ ਨੂੰ ਪਤਾ ਸੀ ਜਿਹੜੇ ਹੁਣ ਉਹਨਾਂ ਨੇ ਕੁਝ ਸਾਡੇ ਮਸੀਹ ਭਾਈਚਾਰੇ ਨੂੰ ਨੁਮਾਇੰਦਗੀਆਂ ਦਿੱਤੀਆਂ ਆ, ਉਹ ਹੁਣ ਨੁਮਾਇੰਦਗੀਆਂ ਇਸੇ ਕਰਕੇ ਦਿੱਤੀਆਂ, ਚੇਅਰਮੈਨੀਆਂ ਇਸੇ ਕਰਕੇ ਦਿੱਤੀਆਂ ਵੀ ਹੁਣ ਤੁਸੀਂ ਭਾਈ ਮਸੀਹ ਭਾਈਚਾਰੇ ਨੂੰ ਇਕੱਠਾ ਕਰੋ ਤੇ ਉਹਨਾਂ ਨੂੰ ਹੁਣ ਮੂਰਖ ਬਣਾਓ ਤੇ ਅਸੀਂ ਉਹਨਾਂ ਤੋਂ ਵੋਟਾਂ ਲਈਏ। ਤੇ ਲੇਕਿਨ ਜਿਹੜਾ ਅਸਲ ਕੰਮ ਆ ਸਰਕਾਰ ਦਾ, ਉਹ ਅੱਜ ਵੀ ਅਸਲ ਜਿਹੜੇ ਸਾਨਾ ਵਾਅਦੇ 2022 ਚ ਕੀਤੇ ਸੀ ਆਮ ਆਦਮੀ ਪਾਰਟੀ ਨੇ ਸਾਡੇ ਨਾਲ 2022 ਦੇ ਵਿੱਚ, ਜਦੋਂ ਸਾਡੇ ਪ੍ਰਧਾਨ ਐਲਬਰਟ ਦੂਆ ਜੀ ਉਹਨਾਂ ਨੇ ਉਹਨਾਂ ਦੇ ਨਾਲ ਬਹਿ ਕੇ ਸਾਡੇ ਸਨਾਵਰ ਜੀ ਪੱਟੀ ਉਹਨਾਂ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਵਾਅਦੇ ਕੀਤੇ ਸੀ, ਉਹ 22 ਤੋਂ ਲੈ ਕੇ ਅੱਜ 25 ਹੋ ਗਈ ਤੇ ਉਹ ਗੱਲਾਂ ਨੂੰ ਭੁੱਲ ਗਏ। ਤੇ ਹੁਣ ਵੀ ਆ ਜਿਹੜੇ ਹੁਣ ਕਹਿ ਰਿਹਾ ਮੰਗ ਪੱਤਰ ਦਿੱਤੇ ਗਏ ਉੱਥੇ ਸਮਾਗਮ ਦੇ ਵਿੱਚ, ਉਹ ਹੁਣ ਵੀ ਉਹ ਲਗਾਉਣ ਡਏ ਆ, ਫੇਰ ਕਹੂਗੇ ਅਗਲੀ ਸਰਕਾਰ 'ਚ ਦਵਾਂਗੇ। ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਸੀ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਇਹ ਸਮਾਗਮ ਕਰਕੇ ਜਾਣ ਕੇ ਸਾਡੇ ਕ੍ਰਿਸਚਨ ਭਾਈਚਾਰੇ ਨੂੰ ਲੀਡਰਾਂ ਦੀ ਛਵੀ ਨੂੰ ਕਹਿਣ ਦਾ ਭਾਵ ਨੀਵਾਂ ਕਰਨ ਦੀ ਕੋਸ਼ਿਸ਼ ਦੇ ਨਾਲ ਇਹ ਪ੍ਰੋਗਰਾਮ ਰੱਖਿਆ ਗਿਆ। ਕੁਝ ਗਿਣਵੇਂ ਚੁਣਵੇਂ ਲੋਕਾਂ ਨੂੰ ਹੀ ਉਹਨਾਂ ਨੇ ਸੋਚਿਆ ਵੀ ਗਿਣਵੇਂ ਚੁਣਵੇਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਈਏ।
ਉਹਨਾਂ ਦੇ ਹਮਾਇਤੀ ਹੈ ਜੀ, ਆਮ ਆਦਮੀ ਪਾਰਟੀ ਦੇ ਹਮਾਇਤੀ ਹੈ?
ਆਮ ਆਦਮੀ ਪਾਰਟੀ ਦੇ ਹਮਾਇਤੀ ਆ, ਹੋਰ ਕਿਤੇ ਉਹ ਕ੍ਰਿਸਚਨ ਭਾਈਚਾਰੇ ਦੇ ਹਮਾਇਤੀ ਨਹੀਂ ਹੈਗੇ। ਜੇ ਕ੍ਰਿਸਚਨ ਭਾਈਚਾਰੇ ਦਾ ਦਰਦ ਹੁੰਦਾ ਤੇ ਉਸੇ ਟਾਈਮ ਜਿਹੜਾ ਉਹ ਇਸ ਗੱਲ ਦਾ ਲਾਈਵ ਹੋ ਕੇ ਕਹਿੰਦੇ ਵੀ ਅੱਜ ਕ੍ਰਿਸਚਨ ਭਾਈਚਾਰੇ ਨਾਲ ਇੱਕ ਭੱਦਾ ਮਜ਼ਾਕ ਕੀਤਾ ਗਿਆ ਭਗਵੰਤ ਮਾਨ ਜੀ ਨੇ ਇੱਕ ਰਾਜ ਪੱਧਰੀ ਸਮਾਗਮ ਰੱਖ ਕੇ ਔਰ ਖੁਦ ਉਸ ਸਮਾਗਮ ਦੇ ਵਿੱਚ ਨਹੀਂ ਪਹੁੰਚੇ। ਔਰ ਦੇਖੋ, ਜੇ ਕਿਸੇ ਨੂੰ ਜਿਹੜੇ ਸਾਨੂੰ ਦਰਦ ਆ ਤਾਂ ਅੱਜ ਅਸੀਂ ਬੋਲ ਰਹੇ ਹਾਂ। ਜੇ Punjab ਦਾ ਰਾਜਾ ਹੋਵੇ, Punjab ਦਾ ਇੱਕ ਸੰਵਿਧਾਨਿਕ ਅਹੁਦੇ ਤੇ ਬੈਠੇ ਸੀਐਮ ਹੋਵੇ ਔਰ ਮਸੀਹ ਭਾਈਚਾਰਾ ਨਾਲ ਤਕਰੀਬਨ 4 ਸਾਲ ਤੋਂ ਵਿਤਕਰਾ ਕਰਦਾ ਆ ਰਿਹਾ ਹੋਵੇ ਤੇ ਸੋਚਣ ਦਾ ਵਿਸ਼ਾ ਨਹੀਂ। ਔਰ ਜਲਦੀ ਅਸੀਂ ਰਾਜਪਾਲ ਜੀ ਨੂੰ ਵੀ ਮਿਲਾਂਗੇ, ਸ਼ਾਇਦ ਆਉਣ ਵਾਲੇ ਸਮੇਂ ਇਸੇ ਇਹ ਰਾਜਪਾਲ ਦੇ ਜ਼ਰੀਏ ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਦਵਾਂਗੇ ਵੀ ਜੋ ਇੱਕ ਸੰਵਿਧਾਨਿਕ ਅਹੁਦੇ ਤੇ ਜਦ ਕਿ ਉਹਨਾਂ ਨੇ ਸਹੁੰ ਚੱਕੀ ਸੀ ਵੀ ਅਸੀਂ ਸਮਾਜ ਦੀ ਏਕਤਾ ਨੂੰ ਬਰਕਰਾਰ ਰੱਖਾਂਗੇ ਔਰ ਇੱਕ ਸਮਾਜ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਜਲਦੀ ਅਸੀਂ ਸ਼ਾਇਦ ਪੀਐਲ ਫਾਈਲ ਵੀ ਕਰੀਏ।
ਠੀਕ ਹੈ ਜੀ। ਅੱਛਾ ਭਾਈ ਸਾਹਿਬ, ਤੁਹਾਨੂੰ ਨਹੀਂ ਬੁਲਾਇਆ ਗਿਆ Gurdaspur ਦੇ ਵਿੱਚ ਜਿਹੜਾ ਸਮਾਗਮ ਹੋਇਆ ਸੀਗਾ ਮਸੀਹ ਭਾਈਚਾਰੇ ਨੂੰ ਲੈ ਕੇ, ਤੁਹਾਨੂੰ ਉੱਥੇ ਬੁਲਾਇਆ ਨਹੀਂ ਗਿਆ ਜੀ?
ਸਾਰਿਆਂ ਨੂੰ ਬੁਲਾਇਆ ਗਿਆ, ਪਰ ਜਿਹੜਾ ਇਹ ਸਮਾਗਮ ਆ ਇੱਕ ਮਿਨਿਸਟਰੀ ਦੇ ਨਾਲ ਰਿਲੇਟਡ ਸੀ, ਇਹਦਾ ਸਰਕਾਰ ਵੱਲੋਂ ਕੋਈ ਵੀ ਇਨਵੀਟੇਸ਼ਨ ਨਹੀਂ ਸੀ। ਤੇ ਸਾਰਾ ਹੀ ਕੀ ਹੈ ਵੀ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਜਦੋਂ ਪਤਾ ਲੱਗਦਾ ਵੀ ਅੱਜ ਸਲਮਾਨ ਖਾਨ ਨੇ ਆਣਾ ਤਾਂ ਭੀੜ ਇਕੱਠੀ ਹੋ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਇਹ ਇੱਕ ਪਾਰਟਿਕੂਲਰ ਮਿਨਿਸਟਰੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਕਿਹਾ ਗਿਆ ਵੀ ਇਹਦਾ ਪ੍ਰਚਾਰਕ ਸੀਐਮ ਨਹੀਂ ਹੋਣਾ, ਇੱਕ ਪਾਸਟਰ ਹੋਏਗਾ, ਤੇ ਉਹਨੂੰ ਦੇਖਣ ਦੇ ਲਈ ਆਮ ਆਦਮੀ ਪਾਰਟੀ ਦੇ ਵਰਕਰ ਤੇ ਲੋਕ ਸੁਣਨ ਦੇ ਲਈ ਉਹਨੂੰ ਪਹੁੰਚੇ, ਜਿਹਦਾ ਕਰਕੇ ਉਹ 2 ਦਿਨਾਂ 'ਚ ਇਕੱਠ ਹੋਇਆ, ਜਦ ਕਿ ChristianCommunity ਨੂੰ ਟੋਟਲੀ ਇਹਨੂੰ ਇਗਨੋਰ ਕੀਤਾ ਗਿਆ ਆ। ਤੇ ਅਸੀਂ ਆਪਣੇ ਬਹੁਤ ਹੀ ਆਦਰਨੀਏ ਭਗਵੰਤ ਮਾਨ ਜੀ ਨੂੰ ਕਵਾਂਗੇ ਵੀ ਉਹ ਦੋਹਰੀ ਮਾਪਦੰਡ 'ਚ ਕਿਉਂ ਚੱਲ ਰਹੇ ਨੇ? ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਸੀ, ਉਹਨਾਂ ਦੀ ਅਨਾਉਂਸਮੈਂਟ ਕਰਕੇ ਅੱਜ Punjab ਦੇ ਵਿੱਚ ਕਲੈਸ਼ ਨੇ। ਉਹਨਾਂ ਨੇ ਕਿਹਾ ਸੀ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਨਾ ਢੋਲ ਵੱਜਣੇ ਆ, ਨਾ ਡੀਜੇ ਵੱਜਣੇ ਆ, ਬਸ ਸ਼ਹੀਦੀ ਦਿਹਾੜਿਆਂ 'ਚ ਸ਼ਾਂਤੀ ਤੇ ਚੁੱਪੀ ਰਹਿਣੀ ਆ। ਉਹਦਾ ਅਸਰ Punjab ਦੇ ਉੱਤੇ ਇੰਨਾ ਕੁ ਪਿਆ ਵੀ ਜਿਹੜੇ ਨਹੁੰ ਮਾਸ ਦੇ ਰਿਸ਼ਤੇ ਵਾਲਾ ਭਾਈਚਾਰਾ ਸੀ ਸਿੱਖ ਤੇ ਕ੍ਰਿਸਚਨ, ਉਹਨਾਂ ਦੇ ਆਪਸ 'ਚ ਕਲੈਸ਼ ਹੋਣੇ ਸ਼ੁਰੂ ਹੋ ਗਏ, ਸਭਾਵਾਂ ਦੇ ਉੱਤੇ ਅਟੈਕ ਹੋਣੇ ਸ਼ੁਰੂ ਹੋ ਗਏ। ਤੇ ਅੱਜ ਜਦੋਂ 25 ਦਸੰਬਰ ਨੂੰ ਕ੍ਰਿਸਮਸ ਹੁੰਦਾ ਹੈ, 29 ਤਰੀਕ ਨੂੰ ਲਿਆ ਕੇ ਕ੍ਰਿਸਮਸ ਮਨਾ ਰਹੇ ਹੈ ਤੇ ਉਹ ਮਜ਼ਾਕ ਕਰ ਰਹੇ ਹੈ। ਉਹ ਮਜ਼ਾਕ ਕਿਸ ਤਰ੍ਹਾਂ ਕੀਤਾ ਗਿਆ? ਕਿਉਂਕਿ ਸੌਦੇਬਾਜ਼ੀ ਹੋਈ ਲੁਧਿਆਣੇ ਜਿਮਨੀ ਚੋਣ ਦੇ ਵਿੱਚ, ਇੱਕ ਕ੍ਰਿਸਚਨ ਭਾਈਚਾਰੇ ਤੋਂ ਕੈਂਡੀਡੇਟ ਖੜਾ ਹੁੰਦਾ ਤੇ ਉਹਨੂੰ ਡੇਗਣ ਦੇ ਲਈ ਵੀ ਕ੍ਰਿਸਚਨ ਉੱਠ ਕੇ ਖੜੇ ਨਾ ਹੋ ਜਾਣ, ਜਿਹੜੇ ਹਮੇਸ਼ਾ ਹੀ ਲੜਾਈ ਲੜਦੇ ਆਏ ਆਪਣੇ ਹੱਕਾਂ ਦੇ ਲਈ। ਅੱਜ ਜੇ ਮੰਗ ਪੱਤਰ ਚੌਂਕਾਂ ਦੇ 5 ਮੰਗ ਪੱਤਰ ਦਿੱਤੇ ਗਏ ਜੀ, ਮਸੀਹੀ ਚੌਂਕ ਬਣਾਏ ਜਾਣੇ, ਨਾ ਤਾਂ ਗਰੀਬ ਨੂੰ ਉਹਦੇ ਨਾਲ ਰੋਟੀ ਮਿਲਣੀ ਹੈ, ਨਾ ਹੀ ਗਰੀਬ ਦੀ ਪੜ੍ਹਾਈ ਹੋਣੀ ਹੈ ਤੇ ਨਾ ਹੀ ਉਹਨਾਂ ਸਗਨ ਸਕੀਮ ਮਿਲਣੀ ਹੈ। ਜਿਹੜੀਆਂ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਨੇ, ਭਗਵੰਤ ਮਾਨ ਜੀ ਨੂੰ ਚਾਹੀਦਾ ਸੀ ਜੇ ਤੁਸੀਂ ਉੱਠ ਹੀ ਗਏ ਹੋ ਕੁੰਭਕਰਨੀ ਨੀਤੀ ਉਹ ਨੀਂਦ ਤੋਂ ਤੇ ਆ ਕੇ ਉੱਥੇ ਅਨਾਉਂਸ ਕਰੋ। ਇਹਦੀ ਸਭ ਤੋਂ ਵੱਡੀ ਗੱਲ ਕੀ ਰਹੀ ਹੈ, ਜਿਹੜੇ ਮੁੱਢਲੇ ਵਰਕਰ ਆਮ ਆਦਮੀ ਪਾਰਟੀ ਦੇ ਕ੍ਰਿਸਚਨ ਵਰਕਰ ਹੈ, ਉਹ ਵੀ ਇਸ ਪ੍ਰੋਗਰਾਮ ਤੋਂ ਦੂਰ ਰਹੇ, ਉਹਨਾਂ ਨੇ ਇਹਦੇ ਪੰਡਾਲ ਦੇ ਵਿੱਚ ਪੈਰ ਨਹੀਂ ਰੱਖਿਆ। ਤੁਸੀਂ ਆਪ ਇਹ ਗੱਲ ਸੋਚ ਸਕਦੇ ਹੋ ਵੀ ਜਿਨ੍ਹਾਂ ਨੂੰ ਅਹੁਦੇਦਾਰੀਆਂ ਦੇ ਦਿੱਤੀਆਂ, ਅੱਜ ਚੇਅਰਮੈਨ ਜ਼ਰੂਰ ਬਣੇ ਨੇ ਪਰ ਰੀਲਾਂ ਵਾਲੇ ਚੇਅਰਮੈਨ ਆ। ਜਿਵੇਂ ਸਾਡੇ ਬ੍ਰਦਰ ਨੇ ਕਿਹਾ, ਸੁਰਜੀਤ ਥਾਪਰ ਜੀ ਨੇ, ਕਿ ਕੀ ਡਿਵੈਲਪਮੈਂਟ ਬੋਰਡ ਦੇ ਕੋਲ ਕੋਈ 500 ਕਰੋੜ 1000 ਕਰੋੜ ਦਾ ਬਜਟ ਦਿੱਤਾ ਗਿਆ ਵੀ ਤੁਸੀਂ ਡਿਵੈਲਪ ਕਰੋ ਨਾ, ਉਹਨਾਂ ਨੂੰ ਕੈਮਰੇ ਦੇ ਦਿੱਤੇ ਗਏ ਆ ਵੀ ਤੁਸੀਂ
ਜਿਹੜੇ ਭਲਾਈ ਬੋਰਡ ਬਣਾਏ ਗਏ ਮਾਈਨੋਰਟੀ ਨੂੰ ਲੈ ਕੇ, ਜਾਂ ਉਹ ਭਲਾਈ ਬੋਰਡ ਭਲਾਈ ਨਾ ਦੇ ਭਲਾਈ ਆ, ਭਲਾਈ ਨਹੀਂ ਕਰਦੇ ਜੀ?
ਨਹੀਂ, ਉਹਨਾਂ ਨੂੰ ਰੀਲਾਂ ਦਿੱਤੀਆਂ ਗਈਆਂ ਜੀ, ਫੋਨ ਦਿੱਤੇ ਗਏ ਆ, 5-7 ਫੋਨ ਆ ਨਾਲ ਉਹਨਾਂ ਦੇ, ਬਸ ਤੁਸੀਂ ਉਦਘਾਟਨ ਕਰਨੇ ਜਾ ਕੇ welcome ਦੇ ਬੁੱਕੇ ਲੈਣੇ ਆ ਤੇ ਉਹ ਰੀਲਾਂ ਪਾਈ ਜਾਣੀਆਂ। ਤੁਸੀਂ ਉਹ ਰੀਲਾਂ ਨਾਲ ਭਲਾਈ ਕਰਦੇ ਆ ਵੀ ਇਹ ਰੀਲਾਂ ਦੇ ਨਾਲ TRP ਵਧੇਗੀ ਤੇ ਸਾਨੂੰ ਫੰਡ ਆਏਗਾ ਤੇ ਉਹ 'ਚੋਂ ਅਸੀਂ ਤੇਲ ਪਵਾਵਾਂਗੇ, ਅਗਲੇ ਉਦਘਾਟਨ ਤੇ ਜਾਵਾਂਗੇ।
ਰੀਲਾਂ ਨਾਲ ਭਲਾਈ ਕਰਦੇ ਆ?
ਉਦਘਾਟਨ ਕਿਹੜੇ? ਵੀ ਕਿਸੇ ਦਾ ਜਨਮ ਦਿਨ, ਕਿਸੇ ਦਾ ਵਿਆਹ, ਇਹ ਤੋਂ ਇਲਾਵਾ ਉਹਨਾਂ ਦੇ ਕੋਲ ਕੋਈ ਕੰਮ ਨਹੀਂ ਹੈਗਾ। ਜਿਹੜੀ ਝੂਠੀ ਵਾਹੀ ਵਾਹ ਦੇ ਚੱਕਰ 'ਚ ਲੱਗੇ ਹੋਏ ਆ, 2027 ਆਈ ਖੜਿਆ, ਉਹ ਪਤਾ ਲੱਗ ਜਾਣਾ ਆ। ਪਰ ਇਹ ਜਿਹੜਾ ਮਜ਼ਾਕ ਕੀਤਾ ਗਿਆ, ਇਹਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈਣਾ। ਨਾਲ ਹੀ ਮੈਂ ਉਹਨਾਂ ਨੂੰ ਵੀ ਕਹੂੰਗਾ ਜਿਹੜੇ ਜਾ ਕੇ ਉੱਥੇ ਆਪਣੇ ਆਪ ਤੇ ਮੋਹਰ ਲਵਾਏ, ਤੁਸੀਂ ਪ੍ਰਭੂ ਦੇ ਦਾਸ ਹੋ, ਜੇ ਤੁਸੀਂ ਅਪੋਸਲ ਹੋ, ਪਾਸਟਰ ਹੋ ਜਾਂ ਪ੍ਰੋਫਟ ਹੋ, ਤੁਸੀਂ ਪ੍ਰਭੂ ਦੇ ਦਾਸ ਹੋ, ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ? ਰੱਬ ਦਾ ਨਾਮ ਲਓ, ਰੱਬ ਦੀ ਸਤੁਤੀ ਕਰੋ, ਤਾਂ ਹੀ ਲੋਕ ਤੁਹਾਨੂੰ ਅੱਜ ਪਖੰਡਵਾਦ ਕਹਿੰਦੇ ਜਿਹਦੇ ਤੇ ਤੁਸੀਂ ਮੋਹਰ ਲਵਾ ਲਈ ਹੈ। ਅਸੀਂ ਪ੍ਰਭੂ ਦੇ ਨਾਂ ਨੂੰ ਪਖੰਡਵਾਦ ਨਹੀਂ ਕਹਿੰਦੇ, ਪਰ ਜੋ ਤੁਸੀਂ ਕਰ ਰਹੇ ਹੋ ਉਹ ਪਖੰਡਵਾਦ ਤੋਂ ਘੱਟ ਨਹੀਂ ਹੈਗਾ। ਇਸ ਲਈ ਪ੍ਰਭੂ ਦੇ ਨਾਂ ਦਾ ਮਜ਼ਾਕ ਨਾ ਉਡਾਓ। ਇਹ Punjab ਦੇ ਵਿੱਚ ਪ੍ਰਭੂ ਨੂੰ ਪਿਆਰ ਕਰਦੇ ਲੋਕ, ਪ੍ਰਭੂ ਦੇ ਭਾਈਚਾਰੇ ਨੂੰ ਪਿਆਰ ਕਰਦੇ ਲੋਕ ਅੱਜ ਕਿਹੜੀ ਨਿਗਾਹ ਦੇ ਨਾਲ ਤੁਹਾਡੇ ਨੂੰ ਦੇਖਦੇ ਆ, ਇਸ ਲਈ ਝਾਤ ਮਾਰਨ ਦੀ ਲੋੜ ਹੈ।
ਤੇ 2027 ਚ ਕ੍ਰਿਸਚਨ ਭਾਈਚਾਰੇ ਦੇ ਲੋਕ ਦੁਬਾਰਾ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਗੇ ਜੀ?
ਨਾ ਜੀ ਨਾ, ਬਿਲਕੁਲ ਮੌਕਾ ਨਹੀਂ ਮਿਲਣਾ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਜਿੰਨਾ ਘਾਣ ਸਾਡੀ ਕਮਿਊਨਿਟੀ ਦਾ ਕੀਤਾ ਆ ਕਿਸੇ ਨੇ ਨਹੀਂ ਕੀਤਾ। ਆ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ 4 ਸਾਲ, ਰਾਜ ਪੱਧਰੀ ਪ੍ਰੋਗਰਾਮ 20-25 ਸਾਲਾਂ ਤੋਂ ਲਗਾਤਾਰ ਚੱਲਦਾ ਆਂਦਾ ਆ, ਜਿਹੜਾ ਕਿ ਸੀਐਮ ਸਾਹਿਬ ਵੱਲੋਂ ਉਲੀਕਿਆ ਜਾਂਦਾ ਆ, ਜਿਹਦਾ ਪਹਿਲਾਂ ਹੀ ਡੇਟਾਂ ਅਨਾਉਂਸ ਹੋ ਜਾਂਦੀਆਂ ਨੇ। ਪਰ ਇਹਨਾਂ ਦੀ ਜਿਹੜੀ ਇੱਕ ਪਿੱਛੇ ਪੁੱਠੀ ਬਿਆਨਬਾਜ਼ੀ ਭਗਵੰਤ ਮਾਨ ਜੀ ਦੀ ਆਹ ਰਹੀ ਕਿ ਆਹ ਕ੍ਰਿਸਮਸ ਦੇ ਦਿਨਾਂ ਦੇ ਵਿੱਚ, ਕਿਉਂਕਿ ਪਹਿਲਾਂ ਵੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਅਨੰਦਪੁਰ ਸਾਹਿਬ ਕੀਤੇ ਜਾਂ ਆਪਣੇ ਫਤਿਹਗੜ੍ਹ ਸਾਹਿਬ ਕੀਤੇ ਜਾਂਦੇ ਸੀ ਤੇ ਸਾਰਾ ਕੁਝ ਸ਼ਾਂਤੀ ਨਾਲ ਚੱਲਦਾ ਸੀ, ਪਰ ਜਿਹੜੀ ਨਫ਼ਰਤ ਪਾ ਕੇ ਇਹਨਾਂ ਨੇ ਇਹ ਕੰਮ ਕੀਤਾ ਆ, ਉਹ ਬਹੁਤ ਮਾੜਾ ਆ। ਗੱਲ ਨੌਟੰਕੀ ਦੀ ਚੱਲ ਰਹੀ ਸੀ, ਕਿਉਂਕਿ ਅਸੀਂ ਪ੍ਰੋਫੈਸ਼ਨ 'ਚ ਉਹ 'ਚੋਂ ਆਏ ਆ, ਮਜ਼ਾ ਆਂਦਾ ਆ, ਸਵਾਦ ਆਂਦਾ ਇਦਾਂ ਦੀਆਂ ਗੱਲਾਂ ਕਰਕੇ। ਸਵਾਦ ਨਾ ਲਾਓ, ਕਿਸੇ ਧਰਮ ਨਾਲ, ਕਿਸੇ ਕਮਿਊਨਿਟੀ ਨਾਲ ਆਹ ਕੰਮ ਨਾ ਕਰੋ। ਵਰਲਡ ਵਾਈਡ ਚੱਲਣਾ ਪੈਂਦਾ ਆ। ਅੱਜ ਸੋਸ਼ਲ ਮੀਡੀਆ ਆ, ਸਾਰੀ ਦੁਨੀਆ ਦੇਖ ਰਹੀ ਆ ਕੀ ਹੋ ਰਿਹਾ। ਅੱਜ ਇਹ ਗੱਲ ਨਹੀਂ ਹੈ ਵੀ ਉੱਥੇ ਕੌਣ ਬੈਠਾ ਸੀ, ਕੌਣ ਨਹੀਂ ਬੈਠਾ ਸੀ, ਪਰ ਗੱਲ ਕੀ ਹੈ ਵੀ ਜਦੋਂ ਤੁਹਾਡੇ ਚਰਚ ਦੀ, ਇੱਕ ਇੰਡੀਵਿਜੂਅਲ ਚਰਚ ਦੀ ਗੈਦਰਿੰਗ ਸੀਗੀ, ਕੋਈ ਕਮੇਟੀ ਜਿਹੜੀ ਪੁਰਾਣੀ ਆਮ ਆਦਮੀ ਦੀ ਮੁੱਢਲੀ ਮੈਂਬਰਸ਼ਿਪ ਆ, ਉਹਨਾਂ ਨੇ ਪਾਰਟਿਸਿਪੇਟ ਨਹੀਂ ਕੀਤਾ। ਇਹ ਸਿਰਫ ਇੱਕ ਚਰਚ ਮਿਨਿਸਟਰੀ ਦਾ ਪ੍ਰੋਗਰਾਮ ਸੀਗਾ।
ਅੱਛਾ, ਉਹ ਜਿਹੜਾ ਸ਼ੈਰੀ ਕਲਸੀ ਸਾਹਿਬ ਸਟੇਜ ਤੋਂ ਹਾਲੇਲੂਇਆ ਕਹਿੰਦੇ ਨੇ, ਉਹਦਾ ਜਵਾਬ ਫਿਰ ਸਾਹਮਣੇ ਸਟੇਜ ਦੇ ਕੌਣ ਦੇ ਰਹੇ ਸੀਗੇ ਜੀ ਲੋਕ?
ਉਹ ਲੋਕ ਤੁਹਾਡੇ ਜਿਹੜੇ ਪਹਿਲਾਂ ਸਿਖਾ ਕੇ ਭੇਜਿਆ ਉੱਥੇ, ਆਹ ਚੱਲ ਰਹੀਆਂ ਪੋਸਟਾਂ ਵੀ ਉੱਥੇ ਜਿਹੜੇ ਇੱਕ ਮਿਨਿਸਟਰੀ ਦੇ ਲੋਕ ਸੀ ਵਲੰਟੀਅਰ, ਵੀ ਕੋਈ ਉੱਥੇ ਪੁਲਿਸ ਦਾ ਨਹੀਂ, ਉਹ ਸਿਖਾ ਕੇ ਟ੍ਰੇਨਿੰਗ ਦੇ ਕੇ ਭੇਜ ਰਹੇ ਸੀ ਵੀ ਜਦੋਂ ਉੱਤੋਂ ਆਵਾਜ਼ ਆਈ ਤਾਂ ਥੱਲੋਂ ਆਵਾਜ਼ ਇਹ ਦੇਣੀ ਹੈ।
ਸ਼ੈਰੀ ਕਲਸੀ ਸਾਹਿਬ ਇਹ ਕਹਿੰਦੇ ਸੀ ਭਾਈ ਆਵਾਜ਼ ਨਹੀਂ ਆ ਰਹੀ, ਥੋੜਾ ਉੱਚੀ ਬੋਲੋ।
ਉਹੀ ਕਹਿ ਰਿਹਾ ਵੀ ਉਹ ਸ਼ੈਰੀ ਕਲਸੀ ਸਾਹਿਬ ਹਾਲੇਲੂਇਆ ਕਹਿ ਕੇ ਨਾ ਤਾਂ ਉਹ ਕ੍ਰਿਸਚਨ ਬਣ ਗਏ, ਨਾ ਹੀ ਉਹ ਥੱਲੇ ਜਿਹੜੇ ਪੰਡਾਲ 'ਚ ਬੈਠੇ ਸੀ ਉਹ ਕ੍ਰਿਸਚਨ ਸੀਗੇ। ਅੱਜ ਕਾਹਦਾ ਕਨਵਰਸ਼ਨ ਦਾ ਰੌਲਾ ਪੈ ਰਿਹਾ? ਕਿਉਂ ਪੈ ਰਿਹਾ? ਕਿਉਂਕਿ ਉਹ ਇਦਾਂ ਦੀ ਭੀੜ ਹੈ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਕੋਈ ਐਕਟਰ ਨੂੰ ਦੇਖਣ ਫੈਨ ਚਲੇ ਜਾਂਦੇ ਆ, ਉਹ ਭੀੜ ਉਹੀ ਚੀਜ਼ ਦੇਖਣ ਆਉਂਦੀ ਹੈ। ਤੇ ਜਦੋਂ ਤੁਹਾਡਾ ਲੀਡਰ ਇੱਕ ਨਾਰਾ ਮਾਰੇਗਾ, ਸਾਹਮਣੇ ਸੰਗਤ ਨੇ ਵੀ ਉਹ ਨਾਰਾ ਮਾਰਨਾ ਆ। ਇਸ ਲਈ ਉਹਨਾਂ ਦੀ ਪਹਿਲਾਂ ਟ੍ਰੇਨਿੰਗ ਕੀਤੀ ਗਈ, ਗੇਟਾਂ ਤੋਂ ਅੰਦਰ ਭੇਜਿਆ ਗਿਆ ਵੀ ਆਹ ਨਾਰਾ ਫਲਾਣੇ ਨੇ ਮਾਰਨਾ ਤਾਂ ਤੁਸੀਂ ਇਹਦਾ ਜਵਾਬ ਦੇਣਾ। ਸ਼ੈਰੀ ਕਲਸੀ ਜੀ ਦੀ ਅਸੀਂ ਰਿਸਪੈਕਟ ਕਰਦੇ ਹਾਂ ਕਿਉਂਕਿ ਲੋਕਾਂ ਦੇ ਭੇਜੇ ਹੋਏ ਨੁਮਾਇੰਦੇ ਨੇ, ਪਰ ਉੱਥੇ ਸ਼ੈਰੀ ਕਲਸੀ ਦਾ ਹਾਲੇਲੂਇਆ ਦਾ ਨਾਰਾ ਮਾਰਨਾ ਨਹੀਂ ਬਣਦਾ ਸੀ। ਉੱਥੇ ਜਿਹੜੇ ਸਾਡੇ ਪਬਲਿਕ ਦੇ ਸਰਵੈਂਟ ਤੇ ਨੁਮਾਇੰਦੇ ਨੇ, ਸੀਐਮ ਭਗਵੰਤ ਮਾਨ ਜੀ ਦਾ ਨਾਰਾ ਮਾਰਨਾ ਵੀ ਬਣਦਾ ਸੀ ਤੇ ਪੈਕੇਜ ਖੋਲ ਕੇ ਦੇ ਕੇ ਵੀ ਜਾਣਾ ਬਣਦਾ ਸੀ।
ਅੱਛਾ, ਭਗਵੰਤ ਮਾਨ ਸਾਹਿਬ ਦੇ ਮੂੰਹੋਂ ਕਦੀ ਤੁਸੀਂ ਹਾਲੇਲੂਇਆ ਸੁਣਿਆ ਜੀ?
ਨਾ ਜੀ ਨਾ, ਕਦੀ ਵੀ ਨਹੀਂ ਸੁਣਿਆ। ਜਿਹੜੀ ਗੱਲ ਸਾਡੇ ਸਰਜੀਤ ਥਾਪਰ ਜੀ ਨੇ ਕਹੀ ਹੈ, ਇਸ ਪਲੇਟਫਾਰਮ ਤੋਂ ਮੈਂ ਤੁਹਾਨੂੰ ਦੱਸਣਾ ਚਾਹਨਾ ਵੀ 2022 ਤੋਂ 25 ਦਾ ਸਫ਼ਰ, ਆਂਦੇ ਆਹ ਇਲੈਕਸ਼ਨਾਂ ਦੇ ਵਿੱਚ 117 ਦੀਆਂ 117 ਸੀਟਾਂ ਦੇ ਉੱਤੇ ਅਸੀਂ ਆਪਣੇ ਕੈਂਡੀਡੇਟ ਖੜੇ ਕਰਨੇ ਆ। ਉਹ ਅੱਜ ਸਾਡੀ ਮੀਟਿੰਗ ਚੱਲ ਰਹੀ ਹੈ, ਕਿਉਂਕਿ ਇਹਨਾਂ ਦੀ ਪਾਰਟੀ ਰਜਿਸਟਰਡ ਹੋਈ ਹੋਈ ਅੱਜ ਉਹਦੀ ਗੱਲਬਾਤ ਕਰਕੇ ਇਹ ਯੂਨਾਈਟਿਡ Punjab ਪਾਰਟੀ ਤੇ ਦੋਨਾਂ ਨੂੰ ਇਕੱਠੇ ਕਰਕੇ ਆਹ 2027 ਦੇ ਇਲੈਕਸ਼ਨਾਂ ਦੇ ਵਿੱਚ 117 ਦੇ 117 ਹਲਕਿਆਂ 'ਚ ਅਸੀਂ ਆਪਣੀ ਕਮਿਊਨਿਟੀ ਤੇ ਬਾਕੀ ਕਮਿਊਨਿਟੀਆਂ ਨੂੰ ਨਾਲ ਲੈ ਕੇ ਇਲੈਕਸ਼ਨ ਲੜਾਵਾਂਗੇ। ਇਸ ਲਈ ਸਾਨੂੰ ਰਾਤ ਦਿਨ ਮਿਹਨਤ ਕਰਨੀ ਪੈਂਦੀ, ਕਰਾਂਗੇ। ਇਹਨਾਂ ਨੂੰ ਦੱਸਾਂਗੇ ਵੀ ਕਿੱਦਾਂ ਕਿਸੇ ਕੌਮ ਦੇ ਨਾਲ ਮਜ਼ਾਕ ਕੀਤਾ ਜਾਂਦਾ ਹੈ।
ਅੱਛਾ, ਤਾਂ ਹੋਰ ਵੀ ਇੱਥੇ ਭਾਈ ਸਾਹਿਬ ਨੇ। ਇਹ ਭਾਈ ਸਾਹਿਬ, ਇਹ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਵਤੀਰਾ ਕ੍ਰਿਸਚਨ ਭਾਈਚਾਰੇ ਪ੍ਰਤੀ ਕਿਹੋ ਜਿਹਾ ਹੈ ਜੀ?
ਮੈਂ ਸਮਝਦਾ ਕਿ ਇਹ ਸੂਬਾ ਪੱਧਰੀ ਨਹੀਂ, ਇਹ ਮਨਸੂਬਾ ਪੱਧਰੀ ਪ੍ਰੋਗਰਾਮ ਬਣ ਕੇ ਰਹਿ ਗਿਆ।
ਜਿਹੜਾ Gurdaspur ਚ ਹੋਇਆ ਸੀ ਜੀ?
ਜੀ ਹਾਂ, ਜੀ ਹਾਂ, ਜੀ ਹਾਂ। ਇਹ ਸੂਬਾ ਪੱਧਰੀ ਨਹੀਂ ਹੈ, ਇਹ ਮਨਸੂਬਾ ਪੱਧਰੀ ਪ੍ਰੋਗਰਾਮ ਸੀਗਾ। ਇਹ ਸਿਰਫ ਇੱਕ ਚਰਚ ਦੇ ਨਾਲ ਰਿਲੇਟਡ ਪ੍ਰੋਗਰਾਮ ਸੀਗਾ ਔਰ ਉਹਦੇ ਵਿੱਚ ਮੈਂ ਸਮਝਦਾ ਕਿ ਕੋਈ ਵੀ ਸਾਡੇ ਜਿਹੜੇ ਮਾਣਯੋਗ ਜਿਹੜੇ ਬਹੁਤ ਵੱਡੇ ਬਿਸ਼ਪ ਸਾਹਿਬਾਨਾਂ ਨੇ ਆਉਣਾ ਸੀ, ਉਹਨਾਂ ਨੇ ਉਹ ਸ਼ਿਰਕਤ ਬਿਲਕੁਲ ਨਹੀਂ ਕੀਤੀ। ਕਾਰਨ ਇਹ ਹੈ ਕਿ ਜਦੋਂ ਵੀ ਇੱਕ ਜਿਹੜਾ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ, ਉਹ ਵੀ ਸ਼ੁਰੂ ਤੋਂ ਵਿਵਾਦਾਂ ਦੇ ਵਿੱਚ ਹੀ ਰਿਹਾ। ਤੇ ਮੈਂ ਇਹ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਔਰ Punjab ਸਰਕਾਰ ਨੂੰ ਕਿ ਇਹਦਾ ਖਮਿਆਜ਼ਾ ਜਿਹੜਾ ਬਹੁਤ ਜਲਦੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਊਗਾ, ਕਿਉਂਕਿ ਇਹ ਜਿਹੜੇ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਗਿਆ ਕਮਿਸ਼ਨ ਦਾ, ਇਹ ਬਹੁਤ ਜਲਦੀ ਕਾਂਗਰਸ ਵੱਲੋਂ ਡਾਈਵਰਟ ਹੋਣ ਜਾ ਰਹੇ ਆ। ਇਹਨਾਂ ਦੀਆਂ ਅਗਰ ਤੁਸੀਂ ਦੇਖੋਗੇ ਰਿਕਾਰਡ ਚੈੱਕ ਕਰਕੇ ਤੇ ਰੋਜ਼ ਕਾਂਗਰਸ ਦੇ ਵਿੱਚ ਜਿਹੜਾ ਇਹ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਮਤਲਬ ਧੋਖਾ ਦੇ ਕੇ ਇਹ ਆਮ ਆਦਮੀ ਪਾਰਟੀ ਨੂੰ ਜਿਹੜਾ ਲੁੱਟ ਖਸੁੱਟ ਕਰਕੇ ਇਹ ਪਰੇ ਨੂੰ ਜਾਣਗੇ।
ਤੇ 2027 ਦੇ ਵਿੱਚ ਹੁਣ ਕ੍ਰਿਸਚਨ ਭਾਈਚਾਰੇ ਵੱਲੋਂ ਕਿਹੋ ਜਿਹੀ ਤਿਆਰੀ ਕੀਤੀ ਗਈ ਹੈ? ਕੀ ਆਮ ਆਦਮੀ ਪਾਰਟੀ ਨੂੰ 2027 ਦੇ ਵਿੱਚ ਦੁਬਾਰਾ ਕ੍ਰਿਸਚਨ ਭਾਈਚਾਰੇ ਵੱਲੋਂ ਮੌਕਾ ਦਿੱਤਾ ਜਾਊਗਾ ਜੀ?
ਦੇਖੋ, ਮੈਂ ਤੇ ਮਾਨ ਸਾਹਿਬ ਨੂੰ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਜਿਹੜਾ ਜਿਹੜਾ ਇਹਨਾਂ ਨੇ ਅੱਜ ਤੋਂ 2-3 ਸਾਲ ਪਿੱਛੇ ਜਾ ਕੇ ਮੰਦਭਾਗਾ ਬਿਆਨ ਦਿੱਤਾ ਸੀਗਾ ਕਿ ਇਹਨਾਂ ਦਿਨਾਂ Christmas ਦੇ ਦਿਹਾੜਿਆਂ ਦੇ ਵਿੱਚ ਕੋਈ ਵੀ ਸੈਲੀਬ੍ਰੇਸ਼ਨ ਨਹੀਂ ਹੋਊਗੀ, ਕੋਈ ਵੀ ਮਿਠਾਈਆਂ ਨਹੀਂ ਵੰਡੀਆਂ ਜਾਣਗੀਆਂ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਸੀਐਮ ਸਾਹਿਬ ਨੂੰ, ਸੀਐਮ ਸਾਹਿਬ, ਤੁਸੀਂ ਇੱਕ ਭਾਈਚਾਰੇ ਦੇ ਸੀਐਮ ਨਹੀਂ ਹੋ, ਤੁਸੀਂ ਸਿੱਖਾਂ ਦੇ ਵੀ ਸੀਐਮ ਹੋ, ਹਿੰਦੂਆਂ ਦੇ ਵੀ ਔਰ ਕ੍ਰਿਸਚਨ ਦੇ, ਮੁਸਲਮਾਨ, ਸਾਰਿਆਂ ਦੇ ਤੁਸੀਂ ਸੀਐਮ ਹੋ। ਔਰ ਤੁਸੀਂ ਇਸ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਦਾ ਜਿਹੜਾ ਇਹ ਇੱਕ ਖੋਖਲਾ ਜਿਹੜਾ ਇਹ ਸਾਰਾ ਇਵੈਂਟ ਕਰਕੇ, ਮੈਂ ਸਮਝਦਾ ਕਿ ਰਾਜੇ ਦਾ ਹੀ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਨਾ ਆਉਣਾ, ਮੈਂ ਸਮਝਦਾ ਕਿ ਮਸੀਹ ਭਾਈਚਾਰੇ ਨਾਲ ਕੋਝਾ ਮਜ਼ਾਕ ਹੈ। ਔਰ ਜਿਹੜੀ ਸਿਰਫ ਇੱਕੋ ਹੀ ਚਰਚ ਦੇ ਨਾਲ ਰਿਲੇਟਡ ਜਿਹੜਾ ਬਾਰ-ਬਾਰ ਇਹ ਉਹਨਾਂ ਦੇ ਬਹਿਕਾਵੇ 'ਚ ਆ ਕੇ, ਕਿਉਂਕਿ ਬਾਕੀ ਭਾਈਚਾਰਾ ਜਿਹੜਾ ਆ, ਸਮਝ ਲਓ ਕਿ 95% ਭਾਈਚਾਰਾ ਜਿਹੜਾ ਆ ਇਸ ਮਿਨਿਸਟਰੀ ਤੋਂ ਔਰ ਇਸ ਜਿਹੜਾ ਜਿਹੜਾ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ, ਇਹਨਾਂ ਤੋਂ ਖਫਾ ਆ। ਔਰ ਇਸ ਖਫਾ ਹੋਣ ਦਾ ਜਿਹੜਾ ਹਰਜਾਨਾ ਆ, ਉਹ Punjab ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਭੁਗਤਣਾ ਪਊਗਾ। ਇਸ ਕਰਕੇ ਜਦੋਂ ਵੀ ਬੀਤੇ ਸਮੇਂ ਦੇ ਵਿੱਚ ਜਿਹੜੇ ਸਾਰੇ ਹੀ ਜਿਹੜੀਆਂ ਸੂਬਾ ਪੱਧਰੀ ਪ੍ਰੋਗਰਾਮ ਹੁੰਦੇ ਰਹੇ ਆ, ਸਾਰੀਆਂ ਸਰਕਾਰਾਂ ਆਪ ਆ ਕੇ ਵਧਾਈ ਦਿੰਦੀਆਂ ਰਹੇ ਨੇ। ਔਰ ਮੈਂ ਤਾਰੀਫ ਕਰਾਂਗਾ ਇੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ, ਜਿਨ੍ਹਾਂ ਨੇ ਹਮੇਸ਼ਾ ਹੀ ਭਾਈਚਾਰੇ ਨੂੰ ਬਹੁਤ ਮਾਣ ਦਿੱਤਾ। ਆਪ ਆ ਕੇ ਦਸੰਬਰ ਦੀ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਉਹ ਆਪ ਆ ਕੇ Christmas ਦੀ ਵਧਾਈ ਦਿੰਦੇ ਰਹੇ ਔਰ ਇੱਥੇ ਨਹੀਂ, ਸ਼ਗਨ ਸਕੀਮਾਂ ਦੇ ਵਿੱਚ ਜਿਹੜੇ ਸ਼ਾਮਲ ਕਰਦੇ ਰਹੇ ਔਰ ਐਜੂਕੇਸ਼ਨ ਦੇ ਵਿੱਚ ਸ਼ਾਮਲ ਕਰਦੇ ਰਹੇ, ਬਿਜਲੀ ਦੇ ਬਿੱਲਾਂ ਦੀ ਮਾਫੀ ਦਾ ਜਿਹੜਾ ਸਾਨੂੰ ਬਿੱਲ ਪਾਸ ਕਰਕੇ ਦਿੰਦੇ ਰਹੇ। ਔਰ ਆਹ ਸਿਰਫ ਜਿਹੜਾ ਪ੍ਰੋਗਰਾਮ ਕੀਤਾ ਗਿਆ, ਇਹ ਸਿਰਫ ਇੱਕ ਮਸੀਹ ਭਾਈਚਾਰੇ ਨੂੰ ਸਿਰਫ ਤੇ ਸਿਰਫ ਇੱਕ ਚੌਂਕ ਦੇ ਬਦਲੇ ਸਿਰਫ 10 ਲੱਖ ਦੇ ਵਿੱਚ ਮੈਂ ਸਮਝਦਾ ਕਿ ਵੇਚ ਦੇਣ ਦੀ ਕੋਸ਼ਿਸ਼ ਕੀਤੀ ਗਈ ਆ।
ਇਹ ਯਾਦ ਆਉਂਦੀ ਹੈ ਕ੍ਰਿਸਚਨ ਭਾਈਚਾਰੇ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜੀ?
ਯੈਸ, 100% ਜੀ। ਮੈਂ ਤਾਰੀਫ ਕਰਦਾ ਕਿ ਬਾਦਲ ਸਾਹਿਬ ਦੀ, ਜਿਨ੍ਹਾਂ ਨੇ ਹਮੇਸ਼ਾ ਹੀ ਮਸੀਹ ਭਾਈਚਾਰੇ ਨੂੰ ਬਹੁਤ ਤਕੜਾ ਮਾਣ ਦਿੱਤਾ। ਸਾਡੇ ਤਕਰੀਬਨ 100 ਮੈਂਬਰ ਜਿਹੜੇ ਸਰਕਾਰਾਂ ਦੇ ਵਿੱਚ ਲਗਾਏ ਔਰ ਹਰ ਇੱਕ ਜਥੇਬੰਦੀ ਨੂੰ ਨਾਲ ਲੈ ਕੇ ਚੱਲੇ, ਮੇਨ ਲਾਈਨ ਚਰਚਿਜ਼ ਨੂੰ, ਸਾਲਵੇਸ਼ਨ ਆਰਮੀ ਨੂੰ, ਪੈਂਟੀਕੋਸਟਲ ਨੂੰ, ਜਿਹੜੇ ਸਾਡੇ ਆ CNI ਹੈ, ਸਾਡੇ ਜਿਹੜੇ ਕੈਥਲਿਕ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਸੀਗੇ ਬਾਦਲ ਸਾਹਿਬ। ਪਰ ਮੈਂ ਇਹ ਫਿਰ ਦੁਬਾਰਾ ਇਹ ਜ਼ਰੂਰ ਮੈਂ ਆਮ ਆਦਮੀ ਪਾਰਟੀ ਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਕਮਿਸ਼ਨ ਦੇ ਚੇਅਰਮੈਨ ਜਿਹੜਾ ਨਿਯੁਕਤ ਕੀਤਾ ਗਿਆ, ਇਹ ਵਿਵਾਦਾਂ ਦੇ ਘੇਰੇ ਦੇ ਵਿੱਚ ਇਹ ਹਮੇਸ਼ਾ ਇਹ ਜਿਹੜੀ ਮਿਨਿਸਟਰੀ ਔਰ ਇਹ ਜਿਹੜਾ ਬੰਦਾ ਇਹ ਰਹਿੰਦਾ ਆ, ਇਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਔਰ Punjab ਸਰਕਾਰ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ ਜੀ।
ਅੱਛਾ, ਪ੍ਰਕਾਸ਼ ਸਿੰਘ ਬਾਦਲ ਚਲੋ ਤੁਹਾਡਾ ਦੁੱਖ ਦਰਦ ਸਮਝਦੇ ਸੀਗੇ ਜੇ ਕ੍ਰਿਸਚਨ ਭਾਈਚਾਰੇ ਦਾ, ਤਾਂ ਭਗਵੰਤ ਮਾਨ ਸਾਹਿਬ ਨੇ ਵੀ ਤੁਹਾਡਾ ਦੁੱਖ ਦਰਦ ਸਮਝਦੇ ਜੇ?
ਮੈਂ ਸਮਝਦਾ ਕਿ ਭਗਵੰਤ ਮਾਨ ਸਾਹਿਬ ਤੇ ਸਾਨੂੰ ਤਾਂ ਐਂ ਲੱਗਦਾ ਕਿ ਸਿਰਫ ਇੱਕੋ ਹੀ ਭਾਈਚਾਰੇ ਦੇ ਸੀਐਮ ਨੇ। ਠੀਕ ਹੈ, ਇੱਕ ਸਮਾਂ ਆ ਅਫਸੋਸ ਦਾ, ਇੱਕ ਸਮਾਂ ਖੁਸ਼ੀ ਦਾ, ਔਰ ਅਸੀਂ ਮਸੀਹ ਭਾਈਚਾਰੇ ਵੱਲੋਂ ਵੀ
ਤੁਸੀਂ ਵੈਸੇ ਸਿੱਖ ਧਰਮ ਦਾ ਸਤਿਕਾਰ ਕਰਦੇ ਹੋ ਜੀ?
100% ਕਰਦੇ ਹਾਂ ਜੀ। ਅਸੀਂ ਜਿਹੜੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਉਸ ਸ਼ਹਾਦਤ ਦੇ ਵਿੱਚ ਅਸੀਂ ਆਪਣੇ ਆਪ ਨੂੰ ਵੀ ਸ਼ਰੀਕ ਕਰਦੇ ਹਾਂ ਔਰ ਉਸ ਦੁੱਖ ਨੂੰ ਆਪਣੇ ਤਨ ਤੇ ਵੀ ਹੰਡਾਉਂਦੇ ਹਾਂ। ਅਸੀਂ ਉਸ ਦੁੱਖ ਦੇ ਵਿੱਚ ਆਪਣੇ ਆਪ ਨੂੰ ਪੂਰਨ ਰੂਪ ਦੇ ਵਿੱਚ ਸ਼ਰੀਕ ਕਰਦੇ ਹਾਂ। ਪਰ ਮੈਂ ਉਹਦੇ ਨਾਲ ਨਾਲ ਮਾਨ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਠੀਕ ਹੈ, ਸਿੱਖ ਭਾਈਚਾਰੇ ਦੇ ਇਹ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ, ਪਰ ਤੁਹਾਨੂੰ ਨਫ਼ਰਤ ਵਾਲੇ ਬਿਆਨ ਦੇਣੇ ਨਹੀਂ ਸੀ ਚਾਹੀਦੇ, ਕਿਉਂਕਿ ਤੁਸੀਂ ਹਰ ਇੱਕ ਦੇ ਹਰ ਭਾਈਚਾਰੇ ਦੇ ਜਿਹੜੇ ਮੁੱਖ ਮੰਤਰੀ ਹੋ। ਸੋ ਇਸ ਕਰਕੇ ਤੁਹਾਨੂੰ ਮਸੀਹ ਭਾਈਚਾਰੇ ਦੇ ਵੀ ਉਹਨਾਂ ਜਿਹੜਾ ਰਾਜ ਪੱਧਰੀ ਸਮਾਗਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਸੀਗਾ। ਤੁਹਾਡਾ ਨਾ ਆਉਣਾ ਮੈਂ ਸਮਝਦਾ ਕਿ ਭਾਈਚਾਰੇ ਦੇ ਨਾਲ ਕੋਝਾ ਮਜ਼ਾਕ ਸਮਝਿਆ ਜਾ ਰਿਹਾ ਭਾਈਚਾਰੇ 'ਚ। Thank you.
ਧੰਨਵਾਦ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਸੀਹ ਭਾਈਚਾਰੇ ਦੇ ਵੀਰ ਭਰਾ। ਤਾਂ ਇੱਕ ਭਾਈ ਸਾਹਿਬ ਹੋਰ ਨੇ, ਇਹ ਵੀ ਵਿਚਾਰ ਦੇਣ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਸੁਰਜੀਤ ਥਾਪਰ ਜੀ ਦੇ ਵਿਸ਼ੇਸ਼ ਸੱਦੇ ਦੇ ਉੱਤੇ ਇਹਨਾਂ ਦੀ ਬੇਟੀ ਦੇ ਜਨਮ ਦਿਨ ਦੇ ਉੱਤੇ ਇਹਨਾਂ ਨੂੰ ਬਲੇਸਿੰਗਸ ਦੇਣ ਆਏ ਹਾਂ। ਔਰ ਜਿਹੜਾ ਵਿਸ਼ਾ ਚੱਲ ਰਿਹਾ ਆ, ਉਹ ਵਿਸ਼ਾ ਵਾਕਈ ਬੜਾ ਗੰਭੀਰ ਆ ਤੇ ਔਰ ਸਾਡੇ ਜਿਹੜੇ ਆ ਕ੍ਰਿਸਚੀਅਨ ਲੀਡਰਸ਼ਿਪ ਨੂੰ ਔਰ ਕ੍ਰਿਸਚੀਅਨ ਨੁਮਾਇੰਦਿਆਂ ਨੂੰ ਇਹ ਸੋਚਣ ਦੀ ਜ਼ਰੂਰਤ ਹੈਗਾ ਕਿ ਉਹ ਪ੍ਰੋਗਰਾਮ Punjab ਸਰਕਾਰ ਦਾ ਨਾ ਹੋ ਕੇ ਕਿਸੇ ਇੱਕ ਦਾ ਪ੍ਰੋਗਰਾਮ ਰਹਿ ਗਿਆ। ਔਰ ਉੱਥੇ ਆ ਕੇ ਜਿਹੜੀਆਂ ਅਨਾਉਂਸਮੈਂਟਸ ਕੀਤੀਆਂ ਗਈਆਂ, ਪੰਜ ਚੌਂਕਾਂ ਦੀਆਂ ਅਨਾਉਂਸਮੈਂਟਸ। ਹੁਣ ਸਾਡੇ ਜਲੰਧਰ ਦੇ ਵਿੱਚ ਇੱਥੇ ਪ੍ਰਭੂ ਯਿਸੂ ਮਸੀਹ ਚੌਂਕ ਬਣਿਆ, ਜਿਹਨੂੰ ਆਪਾਂ ਮਕਸੂਦਾ ਚੌਂਕ ਕਹਿੰਦੇ ਆ, ਉਹਦੀ ਵੈਲਫੇਅਰ ਤਾਂ ਅੱਜ ਤੱਕ ਸਰਕਾਰ ਨੇ ਕੀਤੀ ਨਹੀਂ ਤੇ 10 ਲੱਖ ਦੀ ਗ੍ਰਾਂਟ ਦੀ ਗੱਲ ਕਰਦੇ ਪਿਆ ਵੀ ਉੱਥੇ ਹੀ 10 ਲੱਖ ਦੀ।
ਚੌਂਕ ਬਣਾ ਕੇ ਕ੍ਰਿਸਚਨ ਭਾਈਚਾਰੇ ਦਾ ਕੋਈ ਭਲਾ ਹੋ ਰਿਹਾ ਹੈ ਜੀ? ਤੁਹਾਨੂੰ ਸੰਤੁਸ਼ਟੀ ਹੋ ਰਹੀ ਚੌਂਕ ਬਣਾ ਕੇ ਜੀ?
ਸਰ, ਇਹ ਚੌਂਕ ਨਹੀਂ ਹੈ, ਇਹ ਸਾਨੂੰ ਬੇਵਕੂਫ ਬਣਾਇਆ ਗਿਆ।
ਜਿਹੜਾ ਮਸੀਹ ਭਾਈਚਾਰੇ ਨਾਲ ਸੰਬੰਧਿਤ ਉਹ ਚੌਂਕ ਬਣਾਇਆ ਗਿਆ ਜੀ।
ਦੇਖੋ, ਮਸੀਹ ਭਾਈਚਾਰੇ ਨੇ ਅੱਜ ਤੋਂ ਕੁਝ ਸਮੇਂ ਪਹਿਲਾਂ Gurdaspur ਦੇ ਵਿੱਚ ਜ਼ਬਰਦਸਤੀ ਇੱਕ ਚੌਂਕ ਬਣਾਇਆ ਔਰ ਉੱਥੇ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਉਦੋਂ ਸਰਕਾਰ ਨਹੀਂ ਵਿੱਚ ਆਈ। ਅੱਜ ਕਿੱਦਾਂ ਤੁਸੀਂ ਕੱਲ ਅਨਾਉਂਸਮੈਂਟ ਇੱਕ ਚੌਂਕਾਂ ਦੀ ਕਰਕੇ ਚਲੇ ਗਏ ਆ ਤੁਸੀਂ ਵੀ? ਇਹ ਕਿੰਨੀ ਕੁ ਮਤਲਬ ਚੰਗੀ ਗੱਲ ਹੈਗੀ ਆ ਤੁਹਾਡੀ ਇਹ ਵਾਲੀ ਵੀ? ਜਦ ਕਿ ਵੈਲਫੇਅਰ ਦਾ ਜਿਹੜਾ ਕੰਮ ਹੈਗਾ ਵਾ, ਜਿਹੜੀ ਵੈਲਫੇਅਰ ਸਾਡੀ ChristianCommunity ਨੂੰ ਚਾਹੀਦੇ ਆ, ਉਹ ਤਾਂ ਤੁਹਾਡੇ ਕੋਲ ਹੋਏ ਨਹੀਂ, ਉਹ ਤੁਸੀਂ ਕਰਕੇ ਗਏ ਨਹੀਂ ਆ ਅਨਾਉਂਸਮੈਂਟਸ, ਜਦ ਕਿ ਤੁਹਾਨੂੰ ਉਹ ਕਰਨੀਆਂ ਚਾਹੀਦੀਆਂ। ਇੱਕ ਚੌਂਕਾਂ ਦੀ ਅਨਾਉਂਸਮੈਂਟ ਤੁਸੀਂ ਕਰਕੇ ਚਲੇ ਗਏ ਹੋ। ਹੁਣ ਦੇਖੋ ਤੁਸੀਂ ਆਹ ਸਾਡੇ ਇੱਥੇ ਪ੍ਰਭੂ ਯਿਸੂ ਮਸੀਹ ਚੌਂਕ ਆ ਮਕਸੂਦਾਂ ਦੇ ਵਿੱਚ, ਜਿਹਨੂੰ ਪਹਿਲਾਂ ਮਕਸੂਦਾ ਚੌਂਕ ਕਿਹਾ ਜਾਂਦਾ ਸੀਗਾ, ਉਹਦੀ ਜਿਹੜੀ ਉਹਦੀ ਨੁਮਾਇੰਦਗੀ ਆ, ਉਹਦੀ ਜਿਹੜੀ ਦੇਖ ਰੇਖ ਆ, ਉਹ ਸੈਕਰਡ ਹਾਰਟ ਹਸਪੀਟਲ ਕਰ ਰਿਹਾ, ਜਦ ਕਿ ਉਸ ਚੌਂਕ ਦੀ ਨੁਮਾਇੰਦਗੀ ਜਾਂ ਉਸ ਚੌਂਕ ਦੀ ਜਿਹੜੀ ਵੈਲਫੇਅਰ ਆ, ਉਹ Punjab ਸਰਕਾਰ ਵੱਲੋਂ ਕੋਈ ਵੀ ਨਹੀਂ ਕੀਤੀ ਗਈ। ਬੀਤੇ ਸਮੇਂ ਦੇ ਵਿੱਚ ਉਹ ਚੌਂਕ ਕਾਫੀ ਵੱਡਾ ਸੀਗਾ।
ਉੱਥੇ ਮੈਂ ਹੀ ਪਿੱਛੇ ਜੇ ਅੱਜ ਤੋਂ ਕਾਫੀ ਸਾਲ ਪਹਿਲਾਂ ਉੱਥੇ ਵਿੱਚ ਹੀ ਲੋਕ ਬੈਠਦੇ ਸੀਗੇ ਜਿਹੜੇ ਤਾਸ਼ ਤੂਸ਼ ਖੇਡਦੇ ਸੀਗੇ, ਉੱਥੇ ਨਾਲ ਹੀ ਪਿਸ਼ਾਬ ਸ਼ੂਬ ਕਰਦੇ ਸੀਗੇ। ਉੱਥੇ ਅਸੀਂ ਜਦੋਂ ਇਹ ਡੀਸੀ ਸਾਹਿਬ ਨੂੰ ਕਹਿ ਕੇ ਉੱਥੇ ਇਸ ਚੀਜ਼ ਦੇ ਵਾਸਤੇ ਰੋਕਿਆ ਗਿਆ ਤੇ ਉੱਥੇ ਅੰਦਰ ਸ਼ੌਚਾਲਿਆ ਬਣਾ ਦਿੱਤਾ ਗਿਆ ਤੇ ਸਾਡੇ ਚੌਂਕ ਨੂੰ ਅੱਧਾ ਕਰ ਦਿੱਤਾ ਗਿਆ। ਚੌਂਕ ਦੀ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਜਿਹੜੀ ਉਹ ਕਰਕੇ ਗਏ ਅਨਾਉਂਸਮੈਂਟਸ। ਇਹ ਤਾਂ ਤੁਸੀਂ ਇਹ ਸਮਝ ਲਓ ਕਿ ਇਹ ਸਾਡੇ ਦੇ ਨਾਲ ਐਡਾ ਤਗੜਾ ਭੱਦਾ ਮਜ਼ਾਕ ਤੇ ਨੌਟੰਕੀ ਕਰਕੇ ਗਏ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਸੀਹ ਭਾਈਚਾਰੇ ਦੇ ਵੀਰ ਤੇ ਜਿਨ੍ਹਾਂ ਨੇ ਆਪਣਾ ਜਿਹੜਾ ਦਰਦ ਹੈ ਜਾਂ ਉਸ ਸੂਬਾ ਪੱਧਰੀ ਸਮਾਗਮ ਨੂੰ ਲੈ ਕੇ ਆਪਣੇ ਵਿਚਾਰ ਦਿੱਤੇ, ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।